ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਾਉਂਦੇ ਰਹਿੰਦੇ ਆ। ਜਤਿੰਦਰ ਵੀਰ ਕੋਲ ਪਹੁੰਚੇ ਹਾਂ ਆਪਾਂ ਤੇ ਟੌਪ ਦੀਆਂ ਮੱਝਾਂ ਤਿੰਨ ਤੇ ਇੱਕ ਵੈੜ ਲੈ ਕੇ ਅੱਜ ਵੀਰ ਆਇਆ। ਤੇ ਅੱਜ ਜਿਹੜੀ ਆਪਾਂ ਤੁਹਾਨੂੰ ਇੱਕ ਮੇਨ ਵੱਡੀ ਮੱਝ ਦਿਖਾਉਣੀ ਆ, ਹਾਥੀ ਜਿੱਡਾ ਕੱਦ ਆ ਉਹਦਾ, ਬਹੁਤ ਹੀ ਵੱਡੇ ਕੱਦ ਦੀ ਮਾਲਕ ਆ। ਜੇ ਜਤਿੰਦਰ ਵੀਰ ਖਲੋਂਦਾ ਸੀ ਦੂਜੀਆਂ ਮੱਝਾਂ ਕੋਲ ਤੇ ਮੱਝਾਂ ਛੋਟੀਆਂ ਲੱਗਦੀਆਂ ਸੀ, ਅੱਜ ਜਤਿੰਦਰ ਵੀਰ ਨੇ ਇਹਦੇ ਲਾਗੇ ਖਲੋਣਾ ਤੇ ਇਹਦੇ ਲਾਗੇ ਜਤਿੰਦਰ ਵੀਰ ਆਪ ਛੋਟਾ ਲੱਗੂਗਾ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ। ਤੇ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ ਪਸ਼ੂ ਖਰੀਦਣਾ, ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਈ ਨਾਲ ਗੱਲਬਾਤ ਕਰਾਉਨੇ ਆ ਤੇ ਡਿਟੇਲ ਲੈਨੇ ਆ ਜੀ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਕਿਰਪਾ ਤੁਹਾਡੇ ਵੀ ਭਰਾਵਾਂ ਦੀ ਵੀ।
<laughs> ਠੀਕ ਹੈ ਜੀ, ਠੀਕ ਹੈ, ਸਹੀ ਆ।
ਮਹਾਰਾਜ ਦੀ। ਹਾਂਜੀ,
ਤੇ ਕਿੰਨੀਆਂ ਅੱਜ?
ਅੱਜ ਚਾਰ ਜੇ, ਛੇ ਹੀ, ਦੋ ਵੇਗੀਆਂ ਸਵੇਰੇ।
ਠੀਕ, ਅੱਛਾ, ਤੇ
ਤੇ ਚਲੋ ਇਦਾਂ ਹੀ ਆ, ਭੈਣ ਭਰਾਵਾਂ ਦੇ ਪੈਰਾਂ ਪਿੱਛੇ ਚੱਲੀ ਜਾਂਦਾ ਜੇ ਕੰਮ।
ਪਹਿਲਾ ਮਾਲ ਦੂਰ ਹੀ ਘੱਲਿਆ ਕਿ ਨੇੜੇ ਹੀ?
ਪਹਿਲਾਂ ਵੇਖਿਆ ਜੇ। ਨਹੀਂ, ਦੂਰ ਵੀ ਗਿਆ, ਯੂਪੀ ਗਈਆਂ ਦੋ ਮੱਝਾਂ ਵੀਰੇ।
ਆਹ ਯੂਪੀ ਵੀ ਘੱਲਦੀਆਂ।
ਹਾਂਜੀ ਹਾਂਜੀ, ਮੈਂ ਤਾਂ ਇਹੋ ਬੜਾ ਸ਼ੁਕਰ ਮਨਾਉਣਾ ਵੀ ਸ਼ੁਕਰ ਆ ਮਹਾਰਾਜ ਦਾ, ਇੰਨੀ ਦੂਰ ਤੱਕ ਚਲੋ ਕੰਮ ਕਮਾਈ ਤੇ ਚਲੋ ਚੱਲਦਾ ਰਹਿਣਾ ਸਾਰੀ ਉਮਰ।
ਨਹੀਂ, ਆਪਣਾ ਮਕਸਦ ਇਹ ਆ ਕਿ ਆਪਾਂ ਅਮਰੀਕਾ ਕੈਨੇਡਾ ਨੂੰ ਵੀ ਘਲਾਉਣੀਆਂ ਵਾ।
ਹਾਂਜੀ,
ਹੈਂ, ਚਲੋ ਸਮਾਂ ਆ ਜਾਣਾ ਜੇ ਜਿੱਦਾਂ ਵੀਰ ਪਾਕਿਸਤਾਨ ਵਾਲੇ ਕਹਿ ਦਿੰਦੇ ਕਈ ਕਿ ਕਮੈਂਟ 'ਚ ਪਾਕਿਸਤਾਨ ਘੱਲ ਦੋਗੇ, ਤੇ ਏਦਾਂ ਹੀ ਅਮਰੀਕਾ ਵਾਲੇ ਵੀ ਮੰਗਿਆ ਕਰਨਗੇ ਵੀ ਸਾਨੂੰ ਮੱਝ ਭੇਜ ਦਿਓ।
ਤਾਂ ਵਾਕਿਆ ਮੈਂ ਆਪ ਤੇ ਗਿਆ ਨਹੀਂ, ਛੋਟਾ ਭਰਾ ਗਿਆ ਵਾ ਤੇ। ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਭਰਾਵਾਂ ਫੋਨ ਕੀਤਾ ਪਾਕਿਸਤਾਨ ਭੇਜ ਦਿਓ, ਮੈਂ ਕਿਹਾ ਯਾਰ ਤੁਸੀਂ ਮਖੌਲ ਡਏ ਜੇ ਕਰਨ ਕਿੱਥੋਂ ਸਾਡੇ ਕੋਲ। ਹਾਂ, ਉਹ ਵੀ ਮਜ਼ਾਕ ਕਰਦੇ ਆ ਚਲੋ।
ਹਾਂਜੀ, ਆਹੋ ਕਰ ਲੈਂਦੇ ਕਈ ਕੇ
ਹਾਂ, ਬੜਾ ਵਧੀਆ ਲੱਗਦਾ ਭਾਜੀ, ਚਲੋ ਆਪਣੇ ਭਰਾ ਵਾ ਉੱਥੇ, ਕਿਹੜੇ ਕੋਈ ਬਗਾਨੇ ਆ।
ਜੀ। ਪੰਜਾਬੀ ਬੋਲਦੇ ਆ, ਉਹਨਾਂ ਨੂੰ ਪੰਜਾਬੀ ਸੁਣਦੇ ਆ ਨਾ, ਆਪਣੀਆਂ ਗੱਲਾਂ ਸੁਣਦੇ ਆ।
ਹਾਂਜੀ, ਪੰਜਾਬੀ ਬਹੁਤ ਸੋਹਣੀ ਬੋਲਦੇ, ਬਹੁਤ ਥੋੜਾ ਜਿਹਾ ਹੋਰ ਹਿਸਾਬ ਨਾਲ ਬੋਲਦੇ, ਵਧੀਆ ਬੜੀ ਲੱਗਦੀ ਆ।
ਹਾਂ, ਤੇ ਠੀਕ ਆ।
ਹਾਂਜੀ,
ਅੱਜ ਤੇ ਆਪਣੇ ਨੂੰ ਅੱਗੇ ਮੈਂ ਕਹਿੰਦਾ ਨਾ ਵੀਰ ਲਾਗੇ ਵੀਰ ਵਰਗੀਆਂ ਹੀ ਆ, ਤਾਂ ਅੱਜ ਤੇ ਹਾਥੀ ਆ।
ਨਹੀਂ ਅੱਜ ਤੇ ਚਲੋ ਆਪਣੇ ਨੂੰ ਵੀ ਵੱਡੀ ਆ ਮੈਂ ਕਿ। ਹਾਂਜੀ, ਮੈਂ ਤਾਂ ਅੱਗੇ ਸੋਚਦਾ ਸੀ ਪਤਾ ਨਹੀਂ ਚਲੋ ਕਿੱਥੇ ਇਹ ਜੱਸੇ ਪੱਟੀ ਵਾਲਾ ਕੰਮ ਆ, ਜਿੱਦਾਂ ਜੱਸਾ ਪੱਟੀ ਨਹੀਂ ਨਾ ਢਹਿੰਦਾ, ਇਹ ਮੈਂ ਵੀ ਨਹੀਂ ਢਹਿਣੀ ਕਿਸੇ ਕੋਲ।
ਹੈਂ, ਇਹਦੇ ਦਰਸ਼ਨ ਕਰਾਈਏ। ਮੈਂ ਕਹਿੰਦਾ ਵੀ ਬੇਲ ਕਿੰਨੀ ਕੁ ਲੰਮੀ ਹੋਊ ਵੀਰ ਜੀ ਦੀ?
ਬੇਲ ਭਾਜੀ ਮੇਰੇ, ਮੈਂ ਤੇ ਵੇਖੀ ਪਹਿਲੀ ਵਾਰੀ, 10-11 ਸਾਲ ਹੋ ਗਏ ਮੈਨੂੰ ਕੰਮ ਕਰਦੇ।
ਹਾਂਜੀ,
ਚਲੋ ਮੇਰੀ ਨਿਗਾਹ 'ਚ ਮੈਂ ਐਡਾ ਕੱਦ ਪਹਿਲੀ, ਚਲੋ ਹੋਣਗੀਆਂ, ਮੈਂ ਨਹੀਂ ਆਂਦਾ ਨਹੀਂ ਹੋਣਗੀਆਂ, ਹੋਣਗੀਆਂ ਮੱਝਾਂ, ਪਰ ਮੈਂ ਨਾ ਦੋ ਤੇ ਦੂਜੀਆਂ ਮੱਝਾਂ ਦੀਆਂ ਮਰੋੜਨੀਆਂ ਪੈਂਦੀਆਂ, ਥੱਲੇ ਤੱਕ ਜਾਂਦੀ ਨਹੀਂ ਆ।
ਫੁਲਕਾਰੀਆਂ ਦੋ ਪਈਆਂ, ਇਹ ਅੰਦਾਜ਼ਾ ਲਾ ਲਿਓ। ਕੱਦ ਵੀ ਚੰਗਾ ਵੱਡਾ।
ਇਹ ਬਲੈਰੋ ਗੱਡੀ 'ਚ ਸਿੱਧੀ ਚੜ ਗਈ, 4 ਫੁੱਟ ਉੱਚੀ ਹੁੰਦੀ ਹੈ ਬਲੈਰੋ ਗੱਡੀ, ਸਿਰਫ 1 ਫੁੱਟ ਦਾ ਥੱਲੇ ਵਾਇਆ ਹੋਊਗਾ ਤੇ ਮੈਂ ਬੱਚਾ ਰੱਖਿਆ ਨਾਲ ਹੀ ਮੈਂ।
ਠੀਕ ਆ, ਠੀਕ ਹੈ ਜੀ।
ਕਿੱਡਾ ਕਿੱਡਾ ਮੈਂਹ ਦਾ ਕੱਦ ਹੋਊ।
ਐਡਰੈਸ ਦੱਸੋ ਜੀ ਇੱਕ ਵਾਰ ਪਹਿਲਾਂ ਆਪਣਾ।
ਐਡਰੈਸ ਵੀਰ ਜੀ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਤੇ ਸ਼ਹਿਰ ਸਾਨੂੰ ਜੰਡਿਆਲਾ ਗੁਰੂ ਪੈਂਦਾ ਵਾ।
ਜੀ।
ਤੇ ਦਾਣਾ ਮੰਡੀ ਦੇ ਨਾਲ ਹੀ ਪਿਛਲੇ ਬੰਨੇ, ਦਾਣਾ ਮੰਡੀ ਵਾਲੀ ਸਾਈਡ ਤੇ ਆ। ਕਈ ਭਰਾ ਪੁੱਛਦੇ ਜੰਡਿਆਲੇ ਦੀ ਕਿਹੜੀ ਸਾਈਡ ਆ ਪਿੰਡ।
ਹਾਂਜੀ।
ਦਾਣਾ ਮੰਡੀ ਦੇ ਇੱਧਰ ਵਾਲੀ ਸਾਈਡ ਤੇ, ਦਾਣਾ ਮੰਡੀ ਦੇ ਪਿਛਲੇ ਬੰਨੇ ਪਿੰਡ ਹੈ।
ਜਿੱਧਰਲੇ ਬੰਨੇ ਦਾਣਾ ਮੰਡੀ, ਉਧਰਲੇ ਬੰਨੇ ਹੀ ਪਿੰਡ ਆ।
ਉਧਰਲੇ ਬੰਨੇ ਪਿਛਲੇ ਬੰਨੇ ਪਿੰਡ। ਸਾਡੇ ਪਿੰਗਲਵਾੜਾ ਵੀ ਹੈਗਾ, ਉਹਨਾਂ ਦੀ 32 ਕਿੱਲੇ ਜ਼ਮੀਨ, ਮੈਂ ਤੇ ਉਹ ਹਰ ਵਾਰੀ ਦੱਸਦਾ ਹੁੰਦਾ, ਜੇ ਕੋਈ ਸਰਚ ਕਰਦਾ ਸ਼ਾਇਦ ਉਹ ਨਿਕਲ ਆਵੇ।
ਹਾਂਜੀ ਜੀ ਜੀ। ਠੀਕ ਆ।
ਇਧਰੋਂ ਮੱਲੀਆਂ ਲੰਘ ਕੇ, ਮੱਲੀਆਂ ਤੋਂ ਅੱਗੇ ਨਹਿਰ ਲੰਘ ਕੇ ਸਾਡਾ ਪਿੰਡ ਆਉਣਾ ਵਾ।
ਜੀ।
ਉਧਰੋਂ ਜੰਡਿਆਲਾ ਗੁਰੂ ਦਾ ਪੁਲ ਲੰਘ ਕੇ ਅਗਲੇ ਬੰਨੇ, ਹਾਂਜੀ ਹਾਂ, ਇਧਰੋਂ ਆਉਣਾ ਤੇ ਜਲੰਧਰ ਵੱਲੋਂ ਆਉਣਾ ਤੇ ਮੱਲੀਆਂ ਪਿੰਡ ਲੰਘ ਕੇ।
ਅੰਮ੍ਰਿਤਸਰ ਵੱਲੋਂ ਆਉਣਾ ਤੇ ਜੰਡਿਆਲਾ ਗੁਰੂ ਲੰਘ ਕੇ ਆਉਣਾ ਵਾ, ਜਲੰਧਰ ਵਾਲੇ ਬੰਨੇ ਆਉਣਾ ਵਾ ਤੇ ਮੱਲੀਆਂ ਲੰਘ ਕੇ, ਮੱਲੀਆਂ ਦਾ ਗੁਰਦੁਆਰਾ ਬੜਾ ਮਸ਼ਹੂਰ ਆ
ਜੇ ਇਧਰੋਂ ਕੋਈ ਭੈਣ ਭਰਾ ਆਉਂਦਾ ਵਾ ਬਟਾਲੇ ਵੱਲੋਂ, ਚਲੋ ਇਧਰੋਂ ਗਾੜੀਆਂ ਤੋਂ ਗਹਿਰੀ ਮੰਡੀ ਦੇ ਨਾਲ ਹੀ ਅਗਲੇ ਬੰਨੇ ਪਿੰਡ।
ਜੀ। ਤੇ ਨਾਮ ਦੱਸ ਦਿਓ ਵੀਰ ਜੀ ਆਪਣਾ
ਹਾਂਜੀ, ਨਾਮ ਪਤਾ ਹੀ ਆ ਵੀਰ ਨੂੰ, ਜਤਿੰਦਰ ਸਿੰਘ ਆ ਵੀਰ।
ਤੇ ਫੋਨ ਨੰਬਰ।
ਬਾਕੀ ਬਥੇਰੇ ਨਾਮ ਪਾਏ ਇਹਨਾਂ ਨੇ।
ਹਰ ਵਾਰ ਦੱਸਣਾ ਹੀ ਪੈਂਦਾ ਵਾ। ਇੱਕ ਗੱਲ ਤੁਹਾਨੂੰ ਦੱਸ ਦੇ, ਚਲੋ ਤੁਹਾਡੀ ਵੀ ਚਲੋ ਕਈ ਵਾਰ ਨਾ ਕੁਝ ਮਿਸਟੇਕ ਹੋ ਜਾਂਦੀ ਹਨਾ, ਤੇ ਕੱਲ ਮੇਰਾ ਮਾਈਕ ਥੋੜਾ ਜਿਹਾ ਹੋ ਗਿਆ, ਖਰਾਬੀ ਆ ਗਈ ਹਨਾ, ਤੇ ਉਹਦੇ ਵਿੱਚ ਵੀਰਾਂ ਨੇ ਜਿਨ੍ਹਾਂ ਨੇ ਦੱਸਿਆ ਉਹਨਾਂ ਦਾ ਵੀ ਧੰਨਵਾਦ ਆ।
ਹਾਂਜੀ ਹਾਂਜੀ ਹਾਂਜੀ, ਹੋ ਜਾਂਦੀ ਹੋ ਜਾਂਦੀ। ਅੱਛਾ ਜੀ। ਹਾਂਜੀ
ਕਈ ਵਾਰ ਹੋ ਜਾਂਦਾ ਵਾ ਵੀ ਆਵਾਜ਼ ਕੱਟੀ ਜਾਂਦੀ ਆ, ਤੇ ਕਈ ਵਾਰ ਪੂਰਾ ਐਡਰੈਸ ਦੱਸਿਆ ਹੁੰਦਾ, ਫੇਰ ਵੀ ਫੋਨ ਲਾ ਕੇ ਪੁੱਛ ਲੈਂਦੇ ਵੀਰ ਜੀ ਪਿੰਡ ਕਿੱਥੇ ਕਿ ਕਿੰਨਾ ਮੁੱਲ ਕੀਤਾ ਹਨਾ, ਇਹ ਚੀਜ਼ ਵੀ ਹੋ ਜਾਂਦੀ ਆ।
ਹਾਂਜੀ ਹਾਂਜੀ। ਪਿੰਡ ਨੇ ਉਹ ਕਰਦੇ ਕਰਦੇ ਮੈਂ ਨਾ ਇੱਕ ਅੰਕਲ ਨੂੰ ਕਹਿ ਬੈਠਾ, ਮੈਂ ਅੰਕਲ ਨੂੰ ਇੱਕ ਨੂੰ ਕਹਿ ਬੈਠਾ, ਮੈਂ ਹਾਸਾ ਨਿਕਲ ਗਿਆ, ਕਹਿੰਦੇ ਵੀ ਹੱਸਿਆ ਕਿਉਂ ਆ? ਮੈਂ ਅੰਕਲ ਮੈਂ ਸਾਰਾ ਐਡਰੈਸ ਤੇ ਦਿੱਤਾ, ਤੁਸੀਂ ਦੁਬਾਰਾ ਕਿਉਂ ਪੁੱਛਦੇ ਵੀ ਕਿਹੜਾ ਪਿੰਡ ਆ? ਕਹਿੰਦਾ ਵੀ ਕੋਈ ਬੰਦਾ, ਉਹਨੇ ਮੈਨੂੰ
ਨਹੀਂ, ਇੱਕ ਵੀਰ ਨੇ ਵੀ ਕਮੈਂਟ ਕੀਤਾ ਵੀ ਕਨਫਰਮ ਕਰਦੇ ਵੀ ਬੰਦਾ ਉਹੀ ਬੋਲਦਾ ਵਾ ਜਿਹੜਾ ਵੀਡੀਓ ਤੇ ਆ।
ਨਹੀਂ ਨਹੀਂ, ਉਹਨਾਂ ਜਵਾਬ ਪਤਾ ਕੀ ਦਿੱਤਾ ਮੈਨੂੰ ਗਾੜੀਓਂ? ਆਂਦੇ ਪੁੱਤ ਆ ਤੁਹਾਡੇ ਬੱਚਿਆਂ ਵਰਗਾ, ਪਰ ਆਂਦਾ ਲਾਗੋਂ ਦੀ ਲੰਘਦੇ, ਹੁਣ ਪੱਠੇ ਲੈ ਕੇ ਵੀ ਉਹ ਲੰਘਦਾ ਵੇ, ਉਹਨੂੰ ਪੁੱਛਦੇ ਆ ਪੱਠੇ ਲੈ ਕੇ ਆਉਣ ਡਿਆ ਵਾ, ਆਂਦਾ ਦਿਖਣ ਵੀ ਡਿਆ ਹੁੰਦਾ, ਆਂਦਾ ਸਾਨੂੰ ਆਦਤ ਹੈ ਇਹ ਗੱਲੋਂ ਨਾ ਦੱਸਿਆ ਕਰ।
ਹਾਂ
ਮੈਂ ਨਹੀਂ ਤੁਸੀਂ ਸੱਚੇ ਜੇ। ਉਹ ਆਂਦਾ ਕੋਈ ਓਦਾਂ ਵੀ ਗੈਰ ਹੀ ਕਿਤੇ ਆਉਂਦਾ ਵਾ, ਉੱਥੋਂ ਆਇਆ ਵਾ, ਪਤਾ ਤੇ ਹੈਗਾ ਵੀ ਉੱਧਰੋਂ ਆਇਆ, ਉਹ ਪੁੱਛ ਲੈਣਾ ਵੀ ਅਗਲੇ ਨੇ ਕਿੱਥੋਂ।
ਚਲੋ ਇਹ ਪੰਜਾਬੀਆਂ ਦਾ ਸੁਭਾਅ ਹੀ ਆ ਗਿਆ।
ਸੁਭਾਅ ਹੀ ਹੈ ਜੀ, ਸੁਭਾਅ।
ਨੰਬਰ ਬੋਲਦੇ ਵੀਰ ਆਪਣਾ।
ਨੰਬਰ ਵੀਰ ਜੀ 7087404611 ਤੇ WhatsApp ਵਾਲਾ ਨੰਬਰ ਜੇ 99885 53811।
ਠੀਕ ਆ,
ਕਈ ਭਰਾ ਮੁੜ ਕੇ ਕਹਿੰਦੇ ਤੇ WhatsApp ਨਹੀਂ ਚੱਲਦਾ, WhatsApp ਚੱਲਦਾ ਜੇ 99885 53811।
ਤੇ ਬਣ ਜਾ ਫੇਰ ਮਾਡਰਨ ਵਪਾਰੀ
ਬਣ ਜਾਂਦੇ ਇੱਕ ਮਖੌਲ ਕਰਦੇ ਬਣ ਜਾਂਦੇ। ਯਾਰ ਫੇਰ ਤੁਹਾਡੀਆਂ ਹੀ ਲਈਆਂ ਮੇਰੇ ਕੋਲ ਨਹੀਂ ਜਾਣੀਆਂ ਜਾਂਦੀਆਂ, ਤੁਹਾਡੀਆਂ ਲਾ ਲਾ ਕੇ ਚੱਲੂ ਕੰਮ।
ਨਾਲੇ ਗੋਪੀ ਬਾਬੇ ਦਾ। ਚਲੋ ਕੋਈ ਗੱਲ ਨਹੀਂ, ਬੈਠੇ ਵੀਰ ਬਾਹਰ, ਉਹਨਾਂ ਨੂੰ ਕਹਿ ਦਾਂਗੇ ਵੀ ਕਰੋ ਮਾੜੀ ਜੀ ਹੈਂ।
ਲਓ ਜੀ। ਹਾਂਜੀ ਹਾਂਜੀ, ਚਲੋ ਕੋਈ ਨਹੀਂ, ਕੋਈ ਭੈਣ ਭਰਾ ਆਵੇ ਵਧੀਆ ਗੱਲ ਹੈ। ਚਲੋ ਉਹ ਤੇ ਕੋਈ ਨਹੀਂ ਆ, ਮਿਲਣ ਗਿਲਣ ਨਹੀਂ ਆ ਜਾਣੇ, ਇੰਨਾ ਹੀ ਬੜਾ ਵਾ।
ਹਾਂ, ਇਹ ਸੇਵਾ ਚ ਹੀ ਲੈਣੀ ਆ ਆਪਾਂ ਜਦੋਂ ਵੀ ਲਈਆਂ।
ਕੋਈ ਨੀ। ਚਲੋ ਕਰਦੇ ਆ, ਬੜਾ ਪਿਆਰ ਕਰਦੇ ਲੋਕ ਵੀਰ।
ਠੀਕ ਆ। ਹਾਂਜੀ, ਤੇ ਪਹਿਲਾਂ ਆਪਾਂ ਵੱਡੀ ਦਿਖਾਈਏ ਕਿ
ਹਾਂਜੀ, ਨਹੀਂ ਪਹਿਲਾਂ ਛੋਟਿਆਂ ਇਹਨੂੰ ਤੇ ਚਲੋ ਥੋੜੇ ਸਵਾਦ ਨਾਲ ਵਿਖਾਵਾਂਗੇ।
ਇਹ ਤਾਂ ਚਲੋ ਕਾਫੀ ਚੰਗੀ ਆ ਤਕਰੀਬਨ।
ਹਾਂਜੀ ਹਾਂਜੀ, ਨਿੱਕੀਆਂ ਤੋਂ ਚਲਾਓ ਕੰਮ।
ਇਹਦੇ ਲਾਗੇ ਵੀਰ ਲਾਗੇ ਖਲੋ ਕੇ ਦਿਖਾ ਦੇ ਮਾੜਾ ਜਿਹਾ ਵੀ ਨਿਗਾਹ ਜਿਹਾ ਹੀ ਲੱਗਦਾ ਵਾ।
ਮੈਂ ਨਾ ਨਿੱਕੀ ਇਹ ਮੈਂ ਪਰਲੀ ਇੱਧਰਲੇ ਬੰਨੇ ਆਓ ਜਾਂ ਇੱਧਰਲੀ ਸਾਈਡ ਹੋ।
ਆਹ ਵੇਖੋ,
ਮੈਂ ਨਾ ਤੁਸੀਂ ਮੈਂ ਮੇਰੇ ਬਰਾਬਰ ਮੈਂ ਵਾਂ,
ਇੱਕ ਬੰਨੇ ਦੂਜਾ ਖਲੋ ਗਿਆ ਜੇ ਵੀਰ, ਇੱਕ ਬੰਨੇ ਆਹ ਵੇਖੋ ਜੀ,
ਮਾਸੇ ਨਹੀਂ ਦੇਖਣਾ ਉੱਥੋਂ ਦੀ। ਇਹਨੂੰ ਇੱਧਰਲੇ ਬੰਨੇ ਖਿਲਾਰ ਦਿੰਦੇ ਆ, ਇੱਧਰਲੇ ਬੰਨੇ ਕੋਲੋਂ ਮਾੜਾ ਜਿਹਾ ਮੁਸ਼ਕਲ ਆ।
ਇਹ ਵੀਰ ਨੇ ਨਹੀਂ ਦੇਖਣਾ ਦੂਜੇ ਬੰਨੇ।
ਹੁਣ ਲਿਆਓ ਇਹਨੂੰ, ਕਹਾ ਸਿੱਧਾ ਭਲਾ ਵਿੱਚ।
ਵੇਖੀ ਅੱਡੀਆਂ ਚੁੱਕਦੇ ਵੀਰ ਮਾੜੀਆਂ ਜਿਹੀਆਂ।
ਅੱਡੀਆਂ ਚੁੱਕ ਮਾੜੀਆਂ ਤਾਂ
ਆਹੋ, ਝਾਤੀਆਂ ਮਾਰਦਾ ਤਾਂ
ਇਹ ਨਵਾਉਂਦਾ ਨਹੀਂ ਹੁੰਦਾ ਯਾਰ, ਔਖਾ ਹੀ ਆ, ਲੱਕ ਜਾ ਸਵਾਜਣਾ।
ਹੱਥ ਨਹੀਂ ਦੂਜੇ ਬੰਨੇ ਜਾਂਦਾ।
ਹਾਂਜੀ ਬੜੀ ਹਾਂਜੀ, ਕਰ ਦੋ ਭਾਜੀ।
ਪਹਿਲਾਂ ਵੈੜ ਤੋਂ ਸ਼ੁਰੂਆਤ ਕਰ ਦਈਏ ਫੇਰ। ਠੀਕ ਆ। ਬਾਕੀ ਜਿਹੜੇ ਵੀਰਾਂ ਨੂੰ ਵਧੀਆ ਲੱਗਦਾ ਵਾ, ਗੱਲਾਂ ਬਾਤਾਂ ਚੰਗੀਆਂ ਲੱਗਦੀਆਂ, ਵੀਰ ਕਮੈਂਟ ਜ਼ਰੂਰ ਕਰਿਆ ਕਰੋ। ਤੇ
ਨਹੀਂ, ਕਈ ਭਰਾ ਤੇ ਇਹੋ ਹੀ ਹੱਸਦੇ ਆ ਵੀ ਤੁਸੀਂ ਗੱਲਾਂ ਬਾਤਾਂ, ਚਲੋ ਆਖੀ ਦਾ ਕੋਈ ਨਹੀਂ।
ਕਿੰਨਵਾਂ ਸੂਆ ਵੀਰ ਜੀ ਵੈੜ ਦਾ?
ਇਹਦਾ ਦੂਜਾ ਵੀਰ ਜੀ।
ਦੂਜਾ ਸੂਆ, ਗੱਬਣ, ਜਰਸੀ।
ਹਾਂਜੀ, ਗੱਬਣਿਆਂ ਦਿਨ 10 ਲੈ ਜੂਗੀ। ਹਾਂਜੀ, ਜਰਸੀ ਹੈ ਇਹਨੂੰ।
ਠੀਕ ਹੈ ਜੀ। ਆਹ ਵੇਖੋ ਜੀ, ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਗਈ ਆ। ਹੁਣ ਇਹਨੂੰ ਨਹੀਂ ਆਪਾਂ ਵੱਡੀ ਕਹਿ ਦੇਣਾ ਵੀ ਮੱਝ ਲਾ ਕੇ, ਮੱਝ ਲਾ ਕੇ ਖਿਲਾਰ ਦਈਏ ਇਹਨੂੰ।
ਹਾਂਜੀ ਹਾਂਜੀ। ਨਹੀਂ ਨਹੀਂ, ਛੋਟੀ ਆ, ਜਿਆਦੀ ਵੱਡੀ ਨਹੀਂ ਆ। ਮੱਝ ਲਾ ਕੇ ਤੇ ਭਾਜੀ ਆ ਲੱਖ ਲੱਖ ਦੀ ਮੈਂ ਨਿੱਕੀ ਲੱਗਣ ਡਈ ਆ। ਉਹ ਅੱਗੇ ਕੱਲ ਕੋਈ ਬੰਦਾ ਆਇਆ, ਕਹਿੰਦਾ ਯਾਰ ਆਹ ਮੱਝਾਂ ਲਾਗੋਂ, ਮੱਝ ਲਾਗੋਂ ਖੋਲ ਲਾ ਮੱਝਾਂ ਦੇ।
ਠੀਕ ਠੀਕ। ਆਹ ਵੇਖੋ ਜੀ, ਮੱਝ ਲਾ ਕੇ ਵੇਖ ਲਿਓ ਵੀ ਇਹ।
ਚਲੋ ਲੈ ਆ ਖਿੱਚ ਕੇ
ਆਹ ਵੇਖੋ, ਲਾ ਜਾਓ।
ਲੈ ਲੈ।
ਦੂਜਾ ਸੂਆ ਤੇ ਦਿਨ ਕਿੰਨੇ ਕੁ ਲੈ ਜੂ ਵੀਰ ਜੀ?
ਦਿਨ 10-12 ਲੈ ਜਾਊ ਭਾਜੀ।
10-12 ਦਿਨ ਲੈ ਜੂ।
ਹਾਂਜੀ, ਆਈਡੀਆ ਇਹ 2 ਦਿਨ ਵੱਧ ਵੀ ਖੜੇ, 2 ਦਿਨ ਘੱਟ ਵੀ ਖੜੇ ਜੀ।
ਬਾਕੀ ਇਹਦੀ ਕੁਆਲਿਟੀ ਆਪਣੀ ਜਗ੍ਹਾ, ਮੱਝ ਦੀ ਕੁਆਲਿਟੀ ਆਪਣੀ ਜਗ੍ਹਾ ਜੀ।
ਮੱਝ ਲੱਤਾਂ ਤੇ ਆਉਂਦੀ ਆ ਮੱਝਾਂ ਦੇ, ਲੱਤਾਂ ਕਿ ਜਿੱਡੀ ਆ।
ਲੱਤਾਂ ਕਿ ਜਿੱਡੀ ਆ ਮੱਝ ਦੀ। ਹਾਂ ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਊਗੀ
ਦੁੱਧ ਵੀ 14-15 ਕਿਲੋ ਚਵਾ ਦੂਗੀ। ਚਲੋ ਸਾਹ ਬੜਾ, ਇਹ ਵੀ ਸਾਫ ਸੁਥਰੀ ਆ।
ਤੇ ਮੁੱਲ ਕਿੰਨਾ ਕਰਦੀ ਏ?
ਮੁੱਲ ਤੇ 42,000 ਰੁਪਇਆ ਕਰਦੇ,
ਜਾਇਜ਼ ਜਿਹਾ ਕਰਦੀ ਏ ਥੋੜਾ ਜਿਹਾ, ਛੋੜ ਕਰ ਦੋਗੇ ਮੁੜ ਕੇ?
ਤਾਂ 2000 ਘੱਟ ਕਰ ਦਾਂਗੇ ਉਹਦੇ, 2000 ਹੀ ਛੋਟ ਕਰ ਦਾਂਗੇ 40 ਚੋਂ 38 ਦੇ ਦਾਂਗੇ।
38,000 ਦੀ। ਠੀਕ ਆ, ਮੌਕੇ ਤੇ ਹੋਰ ਕਰ ਦਿਓ ਥੋੜੀ ਬਹੁਤੀ।
ਹਾਂਜੀ ਹਾਂਜੀ, ਕਰ ਲਾਂਗੇ ਕਰ ਲਾਂਗੇ, ਅੱਗੇ ਭਰਾਵਾਂ ਨਾਲ ਕਰ ਹੀ ਲਈਦਾ ਫਿਰ।
ਨਾਰਾਜ਼ ਕਿਸੇ ਨੂੰ ਨਹੀਂ ਕਰਨਾ, ਇਹ ਆ ਖੁਸ਼ ਹੋ ਕੇ ਮਾਲ ਦਓਗੇ ਤੇ ਅਗਲਾ ਖੁਸ਼ ਹੋ ਕੇ ਖੜਦਾ ਵਾ।
ਬਿਲਕੁਲ ਜੀ ਬਿਲਕੁਲ। ਕਈ ਡੰਗਰ ਤੇ ਚਲੋ ਬਿਨਾਂ ਕਮਾਈ ਦੇ ਵੀ ਚੱਲਦੇ, ਚੱਲਣ ਦੀ ਦਾ ਕੰਮ, ਕੋਈ ਗੱਲ ਨਹੀਂ ਯਾਰ।
ਚਲੋ ਚਲੋ, ਆਪਾਂ ਪ੍ਰੇਮ ਵੀਰ ਭੈਣ ਜਿੰਨੇ ਵੀ ਆ ਨਾ ਜੁੜਦੇ ਜੋੜਨੇ ਆ ਜੀ।
ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ,
ਸਾਡਾ ਤੇ ਸਰਕਲ ਹੀ ਵੀਰ ਭਰਾਵਾਂ ਨਾਲ ਵਾ, ਰਲ ਮਿਲ ਕੇ ਚੱਲੂਗਾ ਫੇਰ ਚੱਲਣਾ। ਸੂਈ ਚ
ਜੇ ਪੂਰਿਆਂ ਦਾ ਵੇਚਦੇ ਨੇ ਨਾ ਆਪਾਂ ਖੁਸ਼ ਹੋ ਜਾਂਦਾ ਨਾ, ਉਹੀ ਖੁਸ਼ੀ ਬੜੀ ਆ ਅਗਲੇ ਦੀ।
ਹਾਂਜੀ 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 ਹਾਂਜੀ, ਸੂਈ ਆ ਵੀਰ, ਕੱਟੀ ਮਗਰ ਆ, ਪਰਸੋਂ ਸੂਈ ਆ।
ਹਾਂਜੀ, ਆ ਦੂਜੇ ਨੰਬਰ ਵਾਲੀ ਜਿਹੜੀ
ਲਿਆ ਲੈ।
ਕੱਟੀ ਮਗਰ। ਠੀਕ ਆ, ਇੱਕ ਮਿੰਟ ਚੈੱਕ ਹੀ ਕਰ ਲਈਏ। ਕੱਟੀ ਮਗਰ ਆ ਵੀਰ ਜੀ ਇਹਦੇ।
ਹਾਂਜੀ ਭਾਜੀ ਹਾਂਜੀ।
ਠੀਕ ਆ, ਸੂਆ ਕਿੰਨਵਾਂ ਹੋਊ?
ਸੂਆ ਦੂਜਾ ਹੋਊਗਾ ਜੀ, ਨਹੀਂ ਤੀਜਾ ਲਾ ਕੇ ਚੱਲੋ ਤੁਸੀਂ, ਵੱਧ ਹੀ ਲਾ ਕੇ ਚੱਲੋ ਇੱਕ ਅੱਧਾ।
ਦੂਜਾ ਹੋਵੇ ਜਾਂ ਤੀਜਾ ਹੋਵੇ, ਜਿੰਨਵਾਂ ਵੀਰ ਨੂੰ ਕਿਸੇ ਨੂੰ ਲੱਗਦਾ ਉਹਨੂੰ ਮੰਨ ਲੇ, ਹਨਾ?
ਹਾਂਜੀ ਹਾਂਜੀ, ਤੀਜਾ ਹਾਂ ਨਵਾਂ ਮੰਨ ਲੈ। ਬਿਲਕੁਲ ਜੀ ਬਿਲਕੁਲ, ਸੱਚੀ ਗੱਲ ਆ, ਬਹਿਸ ਕਿਉਂ ਕਰਨੀ ਹੈ ਜੀ।
ਆਪਾਂ ਬਹਿਸ ਕੀ ਕਰਨੀ ਕਿਸੇ ਨਾਲ।
ਨਹੀਂ ਬਾਕੀ ਪਤਾ ਭਰਾਵਾਂ ਨੂੰ ਸਾਰਾ ਪਤਾ ਜੀ, ਨੌਲੇਜ ਵਾਲੇ ਬੜੇ ਬੰਦੇ, ਬੜੇ ਭਰਾ ਬੈਠੇ ਜੀ।
ਰਾ ਹਾਂਜੀ, ਥਣ ਥੁਣ ਚੰਗਾ ਸੋਹਣਾ ਲੱਗਾ।
ਹਾਂਜੀ ਹਾਂਜੀ, ਸਾਫ ਸੁਥਰੀ ਬੜੀ ਆ, ਜਿੰਨੀ ਵੀ ਆ ਸਾਫ ਬੜੀ ਆ।
ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਬੌਲਾ 8 ਕਿਲੋ ਆ ਭਾਜੀ।
8 ਕਿਲੋ ਬੋਲਾ।
ਹਾਂਜੀ ਹਾਂਜੀ, ਦਿਹਾੜੀ ਰੰਗ ਨੂੰ ਵਾਜੇ, ਚਲੋ ਅੱਜ ਆਪਾਂ 8 ਚਵਾ ਕੇ ਦੇਵਾਂਗੇ।
ਪਿੱਠ ਪੁੜੇ ਦੀ ਚੰਗੀ ਚੌੜੀ ਆ।
ਹਾਂਜੀ ਹਾਂਜੀ,
ਆਹ ਵੇਖੋ, ਬਾਕੀ ਕੱਦ ਵਜਨ ਜਿੱਡਾ ਹੈਗਾ ਓਡਾ ਹੀ ਦਿਖਾ ਦੇਣਾ ਆਪਾਂ।
ਆਹ ਲਾ ਦਾਂ ਫਿਰ।
ਸੋਹਣੀ ਸੁਨੱਖੀ ਪੂਰੀ ਆ ਜੀ।
ਹਾਂਜੀ, ਆਹ ਲਾ ਦਿਆ ਕਰੀਏ ਫਿਰ। ਚਲੋ ਅਗਰ ਕੋਈ ਤੇ ਮਖੌਲ ਕਰਦੇ ਆ ਫੁਲਕਾਰੀਆਂ ਵਾਲਾ ਵੀਰ, ਪਰ ਮੈਂ ਲਾ ਦਿੰਦਾ ਨਾ ਵੀ ਯਾਰ ਡੰਗਰ ਅਗਲਾ ਆਪਣੀ ਸਮਝਣਾ ਵੇਚ ਜੇ।
ਹਾਂਜੀ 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 ਹਾਂਜੀ। ਬਾਕੀ ਇੱਕ ਗੱਲ ਹੋਰ ਆ ਵੀ ਆਵੇ ਇੱਥੇ ਆ ਕੇ ਮਿਲੇ ਗਿਲੇ ਬੰਦਾ ਪਿਆਰ ਨਾਲ ਹੈ।
ਹਾਂਜੀ ਹਾਂਜੀ, ਜਿਹੜੇ ਤੇ ਮੈਂ ਤਾਂ ਆਨਾ ਨਾ, ਜਿਹੜੇ ਭਰਾ ਮਿਲ ਕੇ ਗਏ ਜਰੂਰ ਕਮੈਂਟ ਕਰਿਆ ਕਰੋ, ਚੰਗੇ ਨੂੰ ਚੰਗਾ, ਜੇ ਮੈਂ ਨਹੀਂ ਵਧੀਆ ਲੱਗਾ ਤੇ ਤਾਂ ਵੀ ਦੱਸੋ ਅਗਲੇ ਨੂੰ ਵੀ ਹੋਰ ਵੀ ਭਰਾ ਆਉਣਾ, ਪਤਾ ਲੱਗੇ ਉਹਨਾਂ ਨੂੰ ਕਿੱਦਾਂ ਦਾ ਹਿਸਾਬ ਆ।
ਹਾਂਜੀ ਜੀ ਜੀ ਜੀ। ਹਾਂਜੀ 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 ਹਾਂਜੀ। ਆਹ ਵੇਖੋ ਜੀ, ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਇਹ?
ਦੁੱਧ ਤੇ 12 ਕਿਲੋ ਵੀ ਦੀ ਚਵਾਈ ਜਾਊਗੀ।
ਠੀਕ ਹੈ ਜੀ।
ਸਾਫ ਬੜੀ ਹੈ ਨਾ, ਸੁਥਰਾਪਨ ਬੜਾ ਹੈ।
ਬਾਕੀ ਸੋਹਣੀ ਆ, ਥਣ ਥੁਣ ਬੜਾ ਚੰਗਾ, ਹਵਾਨਾ ਬੜਾ ਸੋਹਣਾ ਲੱਗਾ ਜੀ ਇਹਦਾ।
ਹਾਂਜੀ, ਸੋਹਣੀ ਬੜੀ। ਹਾਂਜੀ
ਆਹ ਵੇਖੋ, ਕਰੋ ਚੈੱਕ। ਬਾਕੀ ਕੁਆਲਿਟੀ ਚੰਗੀ ਆ। ਮਗਰ ਕੱਟੀ ਆ, ਫਿਰ ਦੋ ਹੋ ਗਈਆਂ ਕਿ ਇੱਕ ਦੇ ਨਾਲ ਇੱਕ ਫ੍ਰੀ, ਇੱਕ ਦੇ ਨਾਲ ਇੱਕ ਫ੍ਰੀ।
ਹਾਂਜੀ, ਕੱਟੀ ਜੀ। ਹਾਂਜੀ, ਜੋੜਾ ਬਣ ਗਿਆ ਜੀ ਜੋੜਾ, ਇੱਕ ਨਾ ਇੱਕ ਫ੍ਰੀ ਹੋ ਗਈ ਜੀ।
ਹਾਂਜੀ, ਤੇ ਕਿੰਨਾ ਕਰਨਾ ਮੁੱਲ ਵੀਰ ਜੀ ਇਹਦਾ?
ਹਾਂਜੀ, ਮੁੱਲ ਤੇ 85,000 ਕਰਦੇ, 80,000 ਚੋਂ 2000 ਛੱਡ ਦਾਂਗੇ, 78,000 ਦੀ ਮੈਂ ਦੇ ਦਾਂਗੇ।
ਮਾਣ ਦਾਨ ਕਿੰਨਾ ਕਰਾਂ? ਹੋਰ ਹੋ ਜੂ ਮਾੜਾ ਮੋਟਾ ਮੌਕੇ ਤੇ?
ਦੇ ਦਾਂਗੇ 77,000 ਦੀ ਮੈਂ ਦੇ ਦਾਂਗੇ, ਉਹ ਦੱਸੋ ਕੀ ਨੇ।
ਛੋੜ ਕਰ ਦੋਗੇ?
ਕਰ ਦਾਂਗੇ, ਛੋੜ ਵੀ ਕਰ ਦਾਂਗੇ।
ਠੀਕ ਆ, ਸਹੀ ਆ।
ਹਾਂਜੀ, ਬਾਕੀ ਭਾਅ ਬੜਾ ਚੰਗਾ, ਸਾਫ ਸੁਥਰੀ ਬੜੀ, ਘਰ ਚੋਣ ਵਾਸਤੇ ਬਾਹਲੀ ਫਿੱਟ ਬੈਠੀ ਜੀ।
ਬਾਕੀ ਸੋਹਣੀ ਸੁਨੱਖੀ ਆ। ਇਹ ਭੈਣਾਂ ਨੇ ਲੈ ਲੈਣੀ ਆ ਕਿ ਕਈਆਂ ਭੈਣਾਂ ਨੇ ਫੋਨ ਕਰਨਾ ਵਾ।
ਹਾਂਜੀ ਹਾਂਜੀ, ਉਹ ਫੜ ਬਿਲਕੁਲ ਜੀ, ਜਿਹੜਾ ਮਰਜ਼ੀ ਲਵੇ, ਚਵਾ ਪਸਮਾ ਦੀ ਗਰੰਟੀ ਹੋਊਗੀ ਪੋਲੀ ਦੀ, ਥਣ ਦੀ ਵਾਧ ਘਾਟ ਹੋ ਤਾਂ ਵੀ ਦੱਸਾਂਗੇ, ਵਾਧ ਘਾਟ ਕੋਈ ਨਹੀਂ ਜੀ।
ਹਾਂਜੀ, ਠੀਕ ਹੈ, ਠੀਕ ਆ, ਸਹੀ ਆ।
ਹਾਂਜੀ, ਨਹੀਂ ਕਈਆਂ ਭੈਣਾਂ ਕੋ ਵੀ ਗਈ ਆ, ਫੋਨ ਕਰਦੀਆਂ ਵਿਚਾਰੀਆਂ, ਚਲੋ।
ਜੀ ਜੀ,
ਹਾਂਜੀ, ਕਈ ਨਹੀਂ ਘਰ ਵਾਲੇ ਬਾਹਰ ਅੰਦਰ ਗਏ ਆ, ਚਲੋ ਆਪਾਂ ਦੇ ਭੈਣ ਕਹਿ ਕੇ ਅਗਲੇ ਦੇ ਘਰ ਭੇਜ ਦੀ ਚੀਜ਼ ਵੀ ਆਪਣੀ ਚਵਾਈ ਕਰ ਲਓ।
ਹਾਂਜੀ ਹਾਂਜੀ। ਨਹੀਂ, ਇੱਧਰ ਆਪਣਾ ਮਾਨਸਾ ਮੋਗਾ ਏਰੀਆ ਦੇ ਵਿੱਚ ਭੈਣਾਂ ਦੁੱਧ ਦਾ ਕੰਮ ਕਰਦੀਆਂ ਵਾ।
ਕਰਦੀਆਂ। ਮੈਂ ਤੇ ਇਹ ਗੱਲ ਕਹਿੰਦਾ, ਮੈਨੂੰ ਨਹੀਂ ਚਲੋ ਕਿਤੇ ਵੀ ਕਈ ਕਹਿੰਦੇ ਵੀ ਪੈਸੇ ਪਾਉਣ ਤੋਂ ਬਗੈਰ ਭੇਜ ਦੋ, ਮੈਂ ਭੇਜ ਦੂੰਗਾ, ਡੰਗਰ ਜ਼ਰੂਰ ਭੇਜੂੰਗਾ, ਪਰ ਕੋਈ ਲਾਗੇ ਜਾਗੇ ਦਾ ਕੋਈ ਗਰੰਟੀ ਵਾਲਾ ਬੰਦਾ ਜ਼ਰੂਰ ਭੇਜੇ, ਕਿਉਂ ਅਸੀਂ ਪੈਸੇ ਲੈਣੇ ਕੱਲ ਨੂੰ।
ਹਾਂਜੀ ਹਾਂਜੀ, ਜੀ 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 ਜੀ,
ਹਾਂ, ਗਲਤ ਡੰਗਰ ਉਹ ਬੇਸ਼ੱਕ ਦੀ ਨਾ ਦਿਓ, ਜਦੋਂ ਬਿਨਾਂ ਵਾਕਬੀ ਤੋਂ ਕਹਿੰਦੇ ਨਾ ਭੇਜ, ਫਿਰ ਨਹੀਂ ਭੇਜੀ ਜਾਂਦੀ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਜੀ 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 ਜੀ। ਤੋਰ ਦੇ ਵੀਰੇ ਨੂੰ।
ਤੋਰ ਦੇ ਮੁੰਡੇ।
ਇਹ ਸੂਈ ਆ,
ਇਹ ਵੀ ਸੂਈ ਹੈ, ਤੀਜਾ ਦਿਨ ਜੇ ਸੂਈ ਨੂੰ ਅੱਜ। ਹਾਂ, ਮਾਲੀ ਜਿਹਦੇ ਪਿੱਛੇ।
ਤੀਜਾ ਦਿਨ ਹੋ ਗਿਆ ਸੂਈ ਨੂੰ। ਕੱਦ ਕਾਠ ਇਹਦਾ ਵੀ ਚੰਗਾ ਵਾ ਹੈ, ਬੇਲ ਇਹਦੀ ਵੀ ਕਾਫੀ ਲੰਮੀ ਆ।
ਹਾਂਜੀ, ਵੱਡੀ ਆ ਮੈਂ। ਹਾਂਜੀ ਹਾਂਜੀ ਬਾਈ, ਦੁੱਧ ਇਸ ਟਾਈਮ 11 ਕਿਲੋ, 11 ਤੋਂ 12 ਕਿਲੋ ਏਡ ਕਿਲੋ ਦੁੱਧ ਹੋਊਗਾ।
ਇਹ ਅੰਦਾਜ਼ਾ ਲਾ ਲਿਓ ਵੀ ਇਹ ਵੀ ਵੱਡੀ ਆ ਤੇ ਇਹ ਇਹਨੋਂ ਵੱਡੀ ਆ।
ਪਰ ਇਹ ਤੇ ਜ਼ਿਆਦਾ ਵੱਡੀ ਆ, ਇਹ ਤੇ ਜੱਸਾ ਪੱਟੀ, ਇਹਦਾ ਨਾਂ ਹੀ ਜੱਸਾ ਪੱਟੀ ਵਾਲੇ ਭਾਈ ਰੱਖਿਆ ਜਿੱਦਾਂ ਉਹ ਗਰੇ।
ਠੀਕ ਠੀਕ ਠੀਕ, ਗ੍ਰੇਡ ਖਲੀ ਵੀ ਕਹਿ ਸਕਦੇ ਆਪਾਂ
ਹਾਂ, ਨਹੀਂ ਨਹੀਂ, ਸੱਚ ਪੱਟੀ ਨਹੀਂ, ਚਲੋ ਹਾਂ ਆਪਾਂ ਤੇ ਫੈਨ ਪੱਟੀ ਵਾਲੇ ਵੀਰ ਦੇ ਆ।
ਆ। ਨਾ ਆਪਾਂ ਪੱਟੀ ਵਾਲੇ ਦੇ ਆ, ਚਲੋ ਉਦਾਂ ਉਹ ਵੀ ਤਕੜਾ ਬੰਦਾ ਵੱਡਾ ਵਾ ਹਨਾ।
ਹਾਂ, ਆਪਾਂ ਫੈਨ ਉਹਦੇ ਆ। ਨਹੀਂ ਨਹੀਂ ਨਹੀਂ, ਉਹ ਵੀ ਜਵਾਨ ਆ, ਚਲੋ ਮੰਨਦਾ, ਪਰ ਜਿਹਦੇ ਆਪਾਂ ਫੈਨ ਆਪਾਂ ਉਹਦਾ ਨਾਂ ਲਵਾਂਗੇ।
ਹਾਂਜੀ ਹਾਂਜੀ। ਜੱਸੇ ਪੱਟੀ ਭਾਊ ਦੀ ਇੱਕ ਗੱਲ ਹੋਰ ਆ ਕਿ ਉਹਨੇ ਇੰਟਰਨੈਸ਼ਨਲ ਦੇ ਵਿੱਚ ਖੇਡਣਾ ਸੀ ਤੇ ਉਹਨੂੰ ਠੁਕਰਾਤਾ ਸੀ ਕਿ ਇਹਨੂੰ ਕਹਿੰਦੇ ਪਰਨ,
ਨਹੀਂ ਨਹੀਂ ਨਹੀਂ, ਬੰਦੇ 'ਚ ਨਾ, ਬੰਦੇ 'ਚ ਗੱਲਬਾਤ ਹੈਗੀ ਭਾਜੀ।
ਹਾਂਜੀ, ਉਹਨੂੰ ਕਹਿੰਦੇ ਵੀ ਪਰਨਾ ਖੋਲ ਕੇ ਖੇਡ।
ਹਾਂ, ਬੰਦੇ 'ਚ ਜਿਹੜੀ ਚੀਜ਼ ਚਾਹੀਦੀ ਆ ਨਾ ਬੰਦੇ 'ਚ, ਉਹ ਹੈਗੀ ਉਹਦੇ 'ਚ।
ਹਾਂਜੀ ਹਾਂਜੀ ਹਾਂਜੀ
ਚਲੋ ਜਾਨ ਦੀ ਗੱਲ ਵੱਖਰੀ ਆ, ਸੁਭਾਅ ਪੱਖੋਂ, ਬੋਲਣ ਪੱਖੋਂ, ਉਹਨਾਂ ਦਾ ਜੋ ਉਹਨਾਂ ਦੇ ਮੰਮੀ ਡੈਡੀ ਨੇ ਸਿਖਾਇਆ ਉਹ ਪੱਖੋਂ ਬਹੁਤ ਵਧੀਆ।
ਹਾਂਜੀ, ਜੀ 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 ਜੀ। ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਸ ਟਾਈਮ 11 ਕਿਲੋ ਦੁੱਧ ਹੋਊਗਾ ਜੀ।
ਆ ਜਾਓ, ਆ ਜਾਓ ਭਾਜੀ, ਆ ਜਾਓ,
ਹਾਂਜੀ, ਬਾਕੀ ਤੀਜਾ ਚੌਥਾ ਦਿਨ ਸੂਈ ਨੂੰ ਜੀ।
ਆ ਜਾਓ, ਆ ਜਾ ਮੇਰਾ ਵੀਰ, ਲੈ ਆ।
ਰੰਗਬਾਜ਼ ਮੈਂ ਜਾਤ ਵਾਲੀ ਮੈਂ ਜੀ।
ਸੋਹਣੀ ਸੁਨੱਖੀ ਇਹ ਵੀ ਕਾਇਮ ਆ ਪੂਰੀ, ਬਾਕੀ ਚੌੜੀ ਚੰਗੀ ਆ, ਬੇਲ ਇਹਦੀ ਵੀ ਕਾਫੀ ਲੰਮੀ ਆ।
ਹਾਂਜੀ ਹਾਂਜੀ, ਬਾਕੀ ਉਹਦੇ ਲਾਗੇ ਜਾਂਦੀ ਫਿਰ ਨਿੱਕੀ ਲੱਗਦੀ ਏ। ਹਾਂਜੀ, ਚਵਾ ਦੀ ਬਾਹਲੀ ਪੋਲੀ ਜੇ।
ਕਿੰਨਾ ਕੁ ਚਵਾਊਗੀ ਇਹ ਦੁੱਧ
ਦੁੱਧ ਬਾਈ 14-15 ਕਿਲੋ ਚਵਾ ਦੂ, ਹੁਣ 11 ਕਿਲੋ ਤਿਆਰ, 11 ਕਿਲੋ ਜ਼ਿਆਦਾ ਕੋਈ ਨਹੀਂ, ਫੁਲਕਾਰੀ ਹੋਣੀ ਜਾਂਦੀ।
ਹੁਣ ਜਿਹੜਾ ਤਿਆਰ ਆ? 11 ਕਿਲੋ। ਜਾਣ ਦੇ, ਜਾਣ ਦੋ, ਚੱਲ ਪੁੱਤ ਚੱਲ।
ਚਲ
ਆਹ ਵੇਖੋ, 11 ਕਿਲੋ ਇਸ ਟਾਈਮ ਤੇ ਤਿਆਰ ਆ।
ਹਾਂਜੀ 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 ਹਾਂਜੀ, ਬਿਲਕੁਲ ਪੋਲੀ ਚਵਾਈ ਹੋਊਗੀ ਜੀ।
ਥਣਾ ਦੀ ਵੀਰ ਜੀ ਓਕੇ ਆ? ਠੀਕ ਆ, ਕੋਈ ਵਾਧ ਘਾਟ ਨਹੀਂ।
ਹਾਂਜੀ
ਆਹ ਵੇਖੋ ਜੀ, ਮਗਰ ਕੱਟਾ,
ਹਾਂਜੀ ਹਾਂਜੀ, ਮੰਨ ਲਈ ਚੌਥਾ ਦਿਨ ਜੇ, ਚੌਥਾ ਨਹੀਂ ਤੇ ਪੰਜਵਾਂ ਦਿਨ ਲਾ ਕੇ ਚਲੋ, ਮੇਰੇ ਕੋਲ ਹੀ ਸੂਈ ਹੈ।
ਚੌਥਾ ਦਿਨ ਸੂਈ ਨੂੰ। ਥਣਾ ਦਾ ਗੈਪ ਗੂਪ ਵੀ ਚੰਗਾ ਹਨਾ।
ਹਾਂਜੀ ਹਾਂਜੀ, ਇਹਦਾ ਵੀ ਫੋਨ ਤੇ ਕਰਾਂਗੇ।
ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ?
ਇੱਕ ਇਹ ਭਰਾ ਨੇ ਝੂਠ ਨਹੀਂ ਮਾਰਨਾ, ਤਾਂ ਫੋਨ ਤੇ ਕਰਨਾ ਵਾ, ਇੱਕ ਦੋ ਦਿਨ ਡੀਕਣਾ ਵੀਰ ਨੂੰ, ਉਹਨਾਂ 5000 ਰੁਪਇਆ ਬਿਆਨਾ ਪਾਇਆ।
ਹਾਂਜੀ, ਅੱਛਾ,
ਯੂਪੀ ਆ, ਯੂਪੀ ਦੇ ਆ ਭਾਜੀ।
ਠੀਕ ਆ,
ਚਲੋ ਸਾਡਾ ਫਰਜ਼ ਬਣਦਾ ਡੀਕਣ ਦਾ, ਵੀਡੀਓ ਚਲ ਪਾਤੀ ਆ, ਇੱਕ ਦੋ ਦਿਨ ਫੋਨ ਵੀ ਕਰਾਂਗੇ। ਚਲੋ ਜੇ ਤੇ ਕੋਈ ਨਾ ਕੋਈ ਹੱਲ ਬਣਿਆ ਤੇ ਫੇਰ ਤੇ ਚਲੋ ਮੈਂ ਉਹਨਾਂ ਦੀ ਹੈ ਨਾ ਉਹ ਤੇ ਮੈਂ ਇਹ ਨਹੀਂ ਕਹਿੰਦਾ, ਮੈਂ ਵੀਡੀਓ 'ਚ ਵੀ ਇਹ ਗੱਲ ਕਹਿੰਦਾ ਭਾਜੀ ਆਪਾਂ 5000 ਵਾਪਸ ਪਾਵਾਂਗੇ, ਇਹ ਨਹੀਂ ਆਪਾਂ ਦੇ ਵੀ ਨਹੀਂ ਪਾਉਣਾ, ਪਾਉਣਾ ਤਾਂ ਵਾਪਸ।
ਹਾਂਜੀ। ਤੇ ਬਾਕੀ ਹੈ ਜੈਡ ਬਲੈਕ ਆ। ਠੀਕ ਆ। ਇਹ ਗੱਲ ਵੀਰ ਨੇ ਅੱਖਾਂ 'ਚ ਅੱਖਾਂ ਪਾ ਕੇ ਕਹੀ, ਐਨਕਾਂ ਲਾ ਕੇ।
ਹਾਂਜੀ, ਨਹੀਂ ਨਹੀਂ, ਐਨਕਾਂ ਲਾ ਕੇ ਕਹੀ ਪਰ ਕਿਉਂ ਕਰਨਾ ਭਾਜੀ 4-5 ਹਜ਼ਾਰ ਮਗਰ ਕਿਸੇ ਕੋਲ ਗੱਲ ਸੁਣਨੀ, ਕੀ ਲੋੜ ਹੈ?
ਹਾਂਜੀ, ਜੀ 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 ਜੀ।
ਆਪਾਂ ਇਹੋ ਜਿਹਾ ਨਹੀਂ ਕੰਮ ਕਰਨਾ। ਚਲੋ ਨਹੀਂ, ਚਲੋ ਚਲੋ ਕਈ ਭਰਾ ਇਦਾਂ ਚੱਲਦਾ ਜਾਂਦਾ ਕੰਮ।
ਕਿਉਂ ਤੁਹਾਡੀ ਵਿਕ ਜਾਣੀ ਆ।
ਆਪਾਂ ਇੱਕ ਭਰਾ ਨਾਲ ਵਿਗਾੜ ਕੇ ਕੀ ਪਤਾ ਕਿੰਨਾ ਸਰਕਲ ਨਹੀਂ ਬਣ ਜਾਣਾ।
ਹਾਂਜੀ ਹਾਂਜੀ ਹਾਂਜੀ। ਕੀ ਪਤਾ ਵੀ ਇੱਕ ਘੱਲਣੀ ਆ, ਹੋਰ ਕਿੰਨੇ ਯੂਪੀ ਚ ਆਉਣੇ ਆ ਹਨਾ।
ਹਾਂਜੀ, ਵੇਖੋ ਜਿਹੜੇ ਬੰਦੇ ਨੇ ਬਿਨਾਂ ਮੱਝ ਦੀਆਂ ਧਾਰਾਂ ਮਾਰੀਆਂ ਤੋਂ ਬਗੈਰ 5000 ਰੁਪਇਆ ਨਾ ਪਾਇਆ, ਸਾਡਾ ਫਰਜ਼ ਉਹਦਾ ਹੋਰ ਕਦਰ ਕਰ।
ਜੀ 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 ਬਿਲਕੁਲ।
ਜਦੋਂ ਆਊਗਾ ਆਪਾਂ ਤੇ ਚਲੋ ਇਹ ਵੀ ਗੱਲ ਕਹੀ ਆ, ਮੈਂ ਕਿਹਾ ਮੈਂ ਭਾਜੀ ਵੱਡੀ ਲਈ ਆ, ਦੇਣੀ ਵੀ ਦਵਾਂਗੇ ਤੁਹਾਨੂੰ ਵੀ, ਪਰ ਇੱਥੇ ਆਓ।
ਹਾਂ, ਇੱਥੇ ਆਵੇ।
ਮੈਂ ਵੀਡੀਓ ਤੱਕ ਚਵਾਈ ਦੀ ਪਾਈ ਜਾਂਦੇ, ਵੀਡੀਓ ਕੋ ਪਾਉਣ ਡਿਆ, ਮੈਂ ਕਿਹਾ ਆਪਣੀ ਤਸੱਲੀ ਕਰੋ, ਤੁਸੀਂ ਆਉਣ ਨਹੀਂ ਡੇ ਤੇ ਮੈਂ ਤਾਂ ਮੇਰਾ ਤਾਂ ਫਰਜ਼ ਹੈ ਨਾ ਚਵਾਈ ਕਰਕੇ ਪਾਉਣ ਦਾ।
ਫਰਜ਼ ਬਣਦਾ ਜੀ, ਬਣਦਾ।
ਹਾਂਜੀ, ਤੇ ਬਾਕੀ ਬੜੇ ਬੰਦੇ ਹਾਂਜੀ ਹਾਂਜੀ ਜੈਡ ਬਲੈਕ, ਇੱਕ ਵੀ ਵਾਲ ਵੀ ਚਿੱਟਾ ਨਹੀਂ।
ਤੇ ਬਾਕੀ ਹੈ ਜੈਡ ਬਲੈਕ ਆ ਨਾ ਪੂਰੀ? ਹਾਂਜੀ, ਸੋਹਣੀ ਸੁਨੱਖੀ ਪੂਰੀ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤੇ ਹੁਣ ਫੇਰ ਦਿਖਾਈਏ, ਮੇਨ ਮੁੱਦੇ ਤੇ ਆਈਏ।
ਹਾਂਜੀ ਹਾਂਜੀ ਆ ਕੱਦ ਵੱਲੋਂ ਤੇ ਚਲੋ ਖਲੀ ਆ ਤੇ ਚੱਲ ਆਪਾਂ ਉਹਦਾ।
ਆਹ ਵੇਖੋ ਜੀ,
ਹਾਂਜੀ ਹਾਂਜੀ
ਆਹ ਕਰੋ ਚੈੱਕ, ਕੱਦ ਕਾਠ ਚੈੱਕ ਕਰ ਲਓ। ਦੂਜੇ ਬੰਨੇ ਵੀਰ ਨਹੀਂ ਨਜ਼ਰ ਆਉਂਦਾ, ਇਹਦੇ ਬੇਲ ਕਾਫੀ ਲੰਮੀ ਆ।
ਸਹੀ ਹੈ। ਹਾਂ ਬਹੁਤ ਵੱਡੀ ਮੈਂ
ਮੀਟਰ ਹੁੰਦਾ ਤੇ ਮਿਣਤੀ ਮਾਰ ਕੇ ਦੱਸ ਦਿੰਦੇ ਭਾਵੇਂ।
ਚਲੋ 5 ਫੁੱਟ 11 ਇੰਚ ਮੇਰਾ ਕੱਦ ਆ, ਬਾਕੀ ਚਲੋ ਕੋਈ ਭਰਾ ਐਵਰੇਜ ਲਾ ਹੀ ਲਵੇ ਕਿੱਡੀ ਕੁ ਹੋਊਗੀ।
ਤੇ ਚੌੜੀ ਵੀ ਐ ਨਾ ਥੱਬੇ 'ਚ ਨਹੀਂ ਆਉਂਦੀ ਹੈ।
ਚੜਾਈ ਮੈਂ ਦੀ ਫੁੱਲ। ਹਾਂਜੀ ਹਾਂਜੀ ਪਿਛਲੇ ਬੰਨੇ ਮਾਰੋ ਕਿੱਡੀ ਚੌੜੀ ਮੈਂ।
ਆਹ ਕਰੋ ਚੈੱਕ, ਚੜਾਈ ਚੈੱਕ ਕਰ ਲਓ।
ਹਾਂ ਰੇ ਥੋੜਾ ਫਿੱਕੀ ਥੋੜਾ ਮੈਂ ਦੋ ਵਜਾ ਦੀ ਆ ਭਾਜੀ, 2.5 ਫੁੱਟ ਦੇ ਲਾਗੇ।
ਕਿੰਨੇ 2 ਫੁੱਟ ਹੋਊ ਕਿ ਵੱਧ ਹੋਊ? 2.5 ਫੁੱਟ ਤੋਂ ਬਾਹਰ ਹੀ ਹੋਣੀ, 2.5 ਫੁੱਟ ਤੋਂ ਹਨਾ।
ਹਾਂ ਬਾਕੀ ਇਹ ਵੀ ਜਿਆਦੀ ਸਿਰਾ ਹੀ ਆ।
ਠੀਕ ਆ।
ਹਾਂਜੀ ਹਾਂਜੀ ਰੱਬ ਦਾ ਨਾਂ ਹੀ ਹੈ ਤੁਹਾਡੇ ਗਾੜੀ। ਚਲੋ ਹਾਂ ਦੁੱਧ ਇਸ ਟਾਈਮ ਬੌਲਾ ਭਾਜੀ, ਪਰਸੋਂ ਸੂਈ ਜੇ, ਕੱਟੀ ਮਗਰ ਜੇ, ਕੱਟੀ ਦਾ ਇਹੋ ਜੀ ਮੈਂ ਦਾ ਚਲੋ ਕੱਟੀ ਦਾ ਵੀ ਮੁੱਲ ਪੈ ਜਾਂਦਾ ਜੇ।
ਹਾਂਜੀ ਹਾਂਜੀ। ਤੇ ਕਿੰਨਾ ਵਾ ਦੁੱਧ ਭਾਜੀ ਇਹਦੇ ਕੋਲ ਇਸ ਟਾਈਮ? ਆਹ ਵੇਖੋ ਕੱਟੀ, ਤੇ ਕੱਟੀ ਵੀ ਮਾਰ ਗਈ ਆ ਕੱਟੀ ਵੀ ਹੈ, ਐ ਸਾਰੀ ਇੱਕੋ ਜੀ।
ਜਿਹੜੀ ਮੈਂ ਗਾੜੀ ਲੱਖਾਂ ਰੁਪਈਆਂ ਦੀ ਹੋਵੇ ਨਾ, ਉਹਦੀ ਤੇ ਕੱਟੀ ਦਾ ਮੁੱਲ ਪੈਣਾ। ਹਾਂਜੀ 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 ਇਹ ਭਾਜੀ ਜਿੱਥੋਂ ਮੈਂ ਮੱਝ ਲਈ ਆ ਨਾ, ਉਹਨਾਂ ਨੇ 7 ਮਹੀਨਿਆਂ ਦੀ ਕੱਟੀ ਲੱਖ ਰੁਪਏ 85,000 ਰੁਪਏ ਦੀ ਲਈ ਜੀ, ਹਰਿਆਣੇ।
ਹਾਂਜੀ। ਤੇ ਥਣ ਇੱਕ ਦੀ ਗੱਲ ਕਰੀਏ ਤਾਂ ਥਣ ਵੇਖੋ ਕਿੱਡਾ ਸੋਹਣਾ ਥਣ ਲੱਗਾ।
ਮੈਂ ਹੁਣੇ ਬੱਚਾ ਲਾਇਆ ਤੁਹਾਡੇ ਸਾਹਮਣੇ, ਕਿੱਡਾ ਥਣ ਕੱਢ ਗਈ ਮੈਂ, ਕਿੱਡਾ ਟੌਪ ਦਾ ਥਣ ਕੱਢਿਆ ਮੈਂ।
ਹਾਂਜੀ ਹਾਂਜੀ ਹਾਂਜੀ। ਐ ਪੂਰਾ ਸੋਹਣਾ ਥਣ।
ਬਾਕੀ ਇਹ ਤੇ ਮੈਂ ਲਈ ਜਾਣੀ ਆ, ਪੈਸੇ ਨਹੀਂ ਵੇਖੇ ਜਾਣੇ ਫਿਰ।
ਇੱਕ ਨਾ ਫੁਲਕਾਰੀ ਲਾ ਦੇ।
ਮੱਝ ਵੇਖ ਕੇ ਮੱਝ ਲਈ ਜਾਣੀ ਆ, ਪੈਸੇ ਵਾਲੀ ਵੇਖਣਾ। ਤੇ ਘੋੜੀ ਬੰਦ ਇੱਕ ਬੰਨੇ ਤੇ ਇੱਕ ਬੰਨੇ ਮੈਂ ਬੰਦ, ਮੈਂ ਵੇਖਣਗੇ ਲੋਕੀ।
ਹਾਂਜੀ ਹਾਂਜੀ। ਆਹ ਵੇਖੋ ਜੀ, ਫੁਲਕਾਰੀ ਲਾ ਕੇ ਵੀ ਦੇਖੋ ਪਿੱਠ ਪੁੜਾ ਕਿੱਡਾ, ਚੜਾਈ ਤੁਸੀਂ ਚੈੱਕ ਕਰ ਲਓ।
ਹਾਂ
ਆਹ ਵੇਖੋ, ਉੱਤੋਂ ਤੁਹਾਨੂੰ ਪਿੱਠ ਪੁੜਾ ਦਿਖਾ ਦਈਏ, ਪੂਰਾ ਵੱਡਾ ਵਾ ਜੀ ਇਹਦਾ।
ਹਾਂਜੀ
ਹੁਣ ਕਿੰਨਾ ਬੋਲਾ ਦੱਸਿਆ ਵਾ?
ਬੌਲਾ ਇਸ ਟਾਈਮ 13-14 ਕਿਲੋ ਦੇ ਲਾਗੇ ਹੋਊਗਾ।
13 ਤੋਂ 14 ਲੀਟਰ। ਦੂਜਾ ਕਿ ਤੀਜਾ ਦਿਨ ਸੂਈ ਨੂੰ?
ਹਾਂਜੀ ਹਾਂਜੀ ਇਹਨੂੰ ਤੀਜਾ ਦਿਨ ਜੇ ਅੱਜ।
ਤੀਜਾ ਦਿਨ ਸੂਈ ਨੂੰ।
ਹਾਂ ਮੈਂ ਕੱਲ ਰਾਤੀ ਸਾਫ਼ ਕਰਤੀ, ਮੈਂ ਕਿਹਾ ਵੀ ਦੁੱਧ ਤੇ ਆਜੂ, ਬੌਲਾ ਬਣ ਡਿਆ, ਚੱਲ ਨਾਲੇ ਦੁੱਧ ਵੇਚਣ ਵਾਲੇ ਬਣ ਜਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਉਹਦਾ ਚੱਲ ਦੇਰੀ ਤੇ ਨਹੀਂ ਜਾਂਦਾ।
ਬਾਕੀ ਅੱਗੇ ਵੀਰ ਗੱਲ ਕਰਦਾ ਸੀ ਕੈਮਰੇ ਤੋਂ ਬਾਹਰ ਕਿ ਜੇ ਇਹੋ ਜਿਹੀ ਮੱਝ ਘਰੇ ਬੱਝੀ ਹੋਵੇ ਤੇ ਜੇ ਕਿਸੇ ਵੀਰ ਦਾ ਰਿਸ਼ਤਾ ਨਾ ਹੁੰਦਾ ਹੋਵੇ ਤੇ ਰਿਸ਼ਤੇ ਵਾਲੇ ਮਗਰ ਮਗਰ ਤੁਰੇ ਫਿਰਨਗੇ।
ਤੁਸੀਂ ਵਿੱਚੇ ਦੱਸਤਾ, ਮੈਂ ਕਿਹਾ ਲੋਕੀ ਮਖੌਲ ਕਰਨਗੇ। ਉਹ ਮੈਂ ਭਾਵੇਂ ਤੁਹਾਨੂੰ ਕਹਿਣ ਡਿਆ ਵੀ ਚਲੋ ਵੀ ਇਹੋ ਜਿਹੀਆਂ ਦੋ ਵੱਜੀਆਂ ਹੋਣ ਨਾ, ਤੇ ਜਿਹੜਾ ਕੋਈ ਕਹੀ ਜਾਂਦੇ ਨਾ ਵੀ ਯਾਰ ਆ ਬੂਹਾ ਸਾਡਾ ਵੇਖੀ ਯਾਰ ਖੁੱਲਾ ਅੱਗੇ ਘੱਟ ਆ, ਵੀਡੀਓ ਨਹੀਂ ਆਉਂਦੀਆਂ।
ਹਾਂ ਹਾਂ।
ਕਹਿੰਦੇ ਕੀ ਗੱਲ ਨਹੀਂ ਠੀਕ ਹੈ ਤੇਰਾ ਬੂਹਾ ਇਹ, ਨਹੀਂ ਯਾਰ ਰਿਸ਼ਤੇ ਵਾਲੇ ਕਿਉਂ ਨਹੀਂ ਆਉਂਦੇ? ਉਹ ਗੱਲ ਹੈ ਜੀ, ਮੈਂ ਵਧੀ ਭਾਵੇਂ ਬੂਹਾ ਕੱਸ ਕੇ ਮਾਰ ਦਿਓ ਤਾਂ ਵੀ ਆ ਜਾਣਗੇ ਯਾਰ ਉਧਰ ਮੈਂ ਵੱਜੀ ਆ।
ਠੀਕ ਠੀਕ ਹੈ।
ਭਾਜੀ ਮੈਨੂੰ 10-11 ਸਾਲ ਹੋ ਗਏ ਕੰਮ ਕਰਦੇ।
ਹਾਂਜੀ, ਵੱਡੀ ਹੈ। ਹਾਂਜੀ
ਚਲੋ ਮੰਡੀਆਂ 'ਚ ਵੀ ਜਾਂਦੇ ਰਹੇ ਆ, ਵੇਖਣ ਵੂਖਣ ਹੀ ਜਾਂਦੇ ਆਪਾਂ, ਵੇਚਦੇ ਤੇ ਨਹੀਂ ਮੰਡੀਆਂ 'ਚ ਮਾਲ।
ਹਾਂ। ਹਾਂਜੀ ਹਾਂਜੀ ਹਾਂਜੀ
ਪਰ ਚਲੋ ਏਡਾ ਕੱਦ ਵਜਨ ਘੱਟ ਹੀ ਵੇਖਿਆ, ਹੋਣਗੀਆਂ ਮੱਝਾਂ ਜ਼ਰੂਰ ਹੋਣਗੀਆਂ।
ਹਾਂਜੀ। ਤੋਰੀਏ ਇੱਕ ਵਾਰ ਇਹਨੂੰ ਖੋਲ ਕੇ ਦਿਖਾਈਏ ਇਹਦਾ ਜਲਵਾ ਮਾੜਾ ਜਿਹਾ।
ਹਾਂਜੀ ਤੋਰ ਦੇ ਕੋਲ ਲੱਥੀ ਰਹਿੰਦੇ, ਲੱਥੀ ਰਹਿੰਦੇ ਫੁਲਕਾਰੀ ਲਾ ਯਾਰ, ਇਹਨੂੰ ਫੁਲਕਾਰੀ ਤੋਂ ਬਗੈਰ ਹੀ ਸੋਨਾ ਵਾ।
ਕੋਈ ਨੀ, ਲੱਥੀ ਰਹਿਣ ਦੇ।
ਆ ਲਾਈਏ ਇਹਦੇ, ਇਹਨੂੰ ਵਿਖਾਈਏ ਚੰਗੀ ਤਰ੍ਹਾਂ ਜਿੰਨੇ ਰਕਮ ਲਾਉਣੀ ਭਾਜੀ।
ਆਹ ਰਕਮ ਲਾਉਣੀ ਆ, 2-3 ਮਿੰਟ ਇੱਥੇ ਲਾਈਏ।
ਹਾਂਜੀ ਹਾਂਜੀ।
ਇਹਨੂੰ ਦਿਖਾਈਏ।
ਬੱਚਾ ਖੋਲਣਾ ਪੈਣਾ ਜੀ ਲਾਡੀ। ਬੱਚਾ ਖੋਲ ਦੇ, ਬੱਚੇ ਦੇ ਨਾਲ ਉੱਤੇ ਰੱਸਾ ਉੱਤੇ ਸੁੱਟ ਦੇ ਮੱਝ ਦੇ।
ਮੱਝ ਦੇ ਉੱਤੇ ਰੱਸਾ ਸੁੱਟ ਦੇ ਤੇ ਬੱਚਾ ਫੜ ਲਾ ਵੀਰ ਅੱਗੋਂ।
ਮੱਝ ਦੇ ਉੱਤੇ ਰੱਸਾ ਸੁੱਟ ਦੇ, ਸੁੱਟ ਦੇ ਉੱਤੇ, ਉੱਤੇ ਸੁੱਟ ਦੇ, ਬੱਚਾ ਖੋਲ। ਛੱਡ ਦੇ, ਛੱਡ ਦੇ।
ਆਹ ਵੇਖੋ,
ਬੱਚਾ ਖੋਲ।
ਘਰ ਚੱਕ, ਬੱਚੇ ਨੂੰ ਭਾਵੇਂ ਚੁੱਕ ਲਾ ਗੋਦੀ 'ਚ। ਕੱਦ ਕਾਠ ਬਹੁਤ ਵੱਡਾ ਮੱਝ ਦਾ। ਆਹ ਵੇਖੋ ਜੀ। ਤੇ ਵੀਰ ਜੀ, ਦੁੱਧ ਕਿੰਨਾ ਕੁ ਚਵਾਊਗੀ ਇਹ, ਕੋਈ ਆਈਡੀਆ?
ਦੁੱਧ ਭਾਜੀ ਜਿੱਡੀ ਮੈਂਹ ਵਾ, ਜਿੰਨਾ ਮਰਜ਼ੀ ਕਹਿ ਦੋਗੇ। 23-24 ਕਿਲੋ ਇਹਦੀ ਮੈਂਹ ਨੂੰ ਆਂਦਾ ਵੀ ਕੀ ਹੈ ਭਾਜੀ।
ਹਾਂਜੀ।
ਬਾਕੀ ਜਿੰਨੇ ਵੀ ਲੈਣੀ ਮੌਕੇ ਤੇ ਮੱਝ ਆ ਕੇ ਖਰੀਦਿਓ, ਵੀਡੀਓ ਦੇ ਨਾਲ ਵੇਖੋ।
ਨਹੀਂ, ਵੀਡੀਓ ਤੇ ਵੇਖ ਕੇ ਨਾ ਕੋਈ ਹਾਂ ਇਹ ਨਾ ਕਵੇ ਕਿ ਏਦਾਂ।
ਵੇਖ ਲਓ ਵੀਡੀਓ ਦੇ, ਪਰ ਮੌਕੇ ਤੇ ਆ ਕੇ ਮੈਂਹ ਖਰੀਦਿਓ ਜ਼ਰੂਰ। ਇਹ ਗੱਲ ਦੀ ਗਰੰਟੀ ਆ, ਕੋਈ ਇੰਨੀ ਗੱਲ ਮੈਨੂੰ ਆ ਕੇ ਨਹੀਂ ਕਹੂਗਾ ਕਿ ਮੱਝ 'ਚ ਕੋਈ ਆ ਜਾਏਗਾ।
ਹਾਂ, ਸਫਾਈ ਵੀ ਜਿੱਡੀ ਸੋਹਣੀ ਆਪ ਆ, ਓਨਾ ਹੀ ਸੋਹਣਾ ਥਣ ਲੇਵਾ ਵਾ ਇਹਦਾ।
ਇਹ ਗੱਲ ਦੀ ਗਰੰਟੀ ਆ। ਬਾਕੀ ਚਲੋ ਅਗਲੇ ਦੀ ਮਰਜ਼ੀ ਆ ਲੈਣੀ ਵੇ। ਹਾਂਜੀ ਹਾਂਜੀ, ਬੱਚਾ ਬੜਾ ਸੋਹਣਾ ਦਿੱਤਾ ਨਾਲ
ਬੱਚਾ ਵੀ ਚੰਗਾ ਸੋਹਣਾ ਤੇ ਪੂਰਾ ਹੀ ਪੂਰਾ ਮਾਂ ਦੇ ਹੀ ਗਿਆ।
ਭਾਜੀ। ਹਾਥੀ ਹਾਥੀ ਏਡੇ ਹੁੰਦੇ
ਹਾਥੀ ਮੈਂ ਕਹਿੰਦਾ, ਉਹ ਵੇਖ ਦੂਜਾ ਵੀਰ ਤਾਂ ਦੀਂਦਾ ਹੀ ਨਹੀਂ ਅੱਗੇ ਹੈ।
ਭਾਜੀ। ਦੇਣੀ ਵੇਚਣੀ ਆ ਇੱਥੇ ਸੱਦ ਕੇ ਭਰਾ ਨੂੰ, ਜਿਹੜਾ ਕੋਈ ਵੇਖੂਗਾ। ਚਲੋ ਹੋਣਗੀਆਂ ਮੱਝਾਂ ਵੱਜੀਆਂ, ਪਰ ਏਡੀ ਤੇ ਘੱਟ ਹੀ ਦੀਦੀ ਏ।
ਜੀ।
ਇੱਕ ਸੂਆ ਬੜਾ ਨਵੀਂ ਮੈਂਹ ਵਾ।
ਨਵੀਂ ਮੱਝ, ਦੂਜਾ ਹੀ ਸੂਆ ਜੇ।
ਲੈ ਜਾ, ਦੂਜਾ ਸੂਆ ਭਾਜੀ।
ਆਹ ਵੇਖੋ,
ਲੈ ਜਾ, ਲੈ ਜਾ, ਗਾੜੀ ਧੱਕੀ ਜਾ।
ਕੋਈ ਨਹੀਂ, ਲੈ ਜਾਓ।
ਹਾਂ
ਆਹ ਵੇਖੋ, ਕਰੋ ਚੈੱਕ ਜੀ, ਪੂਰੀ ਵੱਡੀ ਆ।
ਮਨਾ ਭਾਜੀ ਕਿੰਨਾ ਕੁ ਵਜਨ ਉਹ ਜੇ ਮੱਝ ਵੇਖੀ
ਤਕਰੀਬਨ ਵਾਹਵਾ ਦੂਰ ਜਾ ਕੇ ਦਿਖਾਉਣੀ ਪੈਂਦੀ, ਲਾਗੇ ਜਾਏ ਤਾਂ ਪੂਰੀ ਕੈਮਰੇ 'ਚ ਵੀ ਨਹੀਂ ਆਉਂਦੀ।
ਲੈ ਕੇ ਕੈਮਰੇ 'ਚ ਨਹੀਂ ਆਉਣੀ, ਸੱਚੀ ਗੱਲ।
ਹਾਂਜੀ, ਜਾਣ ਦੇ। 23-24 ਲੀਟਰ ਦੁੱਧ ਚਵਾਈ ਜਾਊ ਹਨਾ।
ਹਾਂਜੀ, ਮੈਂ ਨਾ ਚਲੋ ਮੈਂ ਨਹੀਂ ਆਂਦਾ ਕਿੰਨਾ ਚਵਾਊਗੀ, ਜਿਹੜੇ ਭਰਾ ਨੇ ਲੈਣੀ ਆ ਨਾ ਮੌਕੇ ਤੇ ਆ ਕੇ ਆਪੇ ਦੱਸ ਦੇ ਵੀ ਇੰਨਾ ਚਵਾ ਦੂਗੀ।
ਆ ਥਣ ਵੇਖੋ ਕਿਹੜਾ ਕਿੱਡਾ ਸੋਹਣਾ ਤੇ ਕਿੰਨਾ ਦੂਰੀ ਤੇ ਲੱਗਾ ਜੀ।
ਕਿਉਂ ਭਾਜੀ? ਕਿਉਂ ਵੀਰ ਜੀ?
ਹਾਂਜੀ,
ਆਪਾਂ ਨਹੀਂ ਆਖਣਾ ਕਿੰਨਾ ਦੁੱਧ ਚਵਾਊਗੀ, ਜਿਹੜਾ ਕੋਈ ਮੌਕੇ ਤੇ ਵੇਖ ਕੇ ਆਪੇ ਮੰਨੇ ਵੀ ਇੰਨਾ ਦੁੱਧ ਚਵਾਉਣ ਵਾਲੀ ਹੈਗੀ ਹੈ ਕਿ ਨਹੀਂ।
ਜੇ ਤਾਂ ਇੱਥੋਂ ਕੁ ਦਿਖਾਈਏ ਤਾਂ ਹਾਥੀ ਲੱਗਦਾ ਵਾ ਹੈਂ।
ਹਾਥੀ ਸੰਧੂਰਿਆ ਸਹੀ ਗੱਲ ਭਾਜੀ। ਜਿੱਦਾਂ ਭਲਵਾਨ ਨਹੀਂ ਤੀਜੀ ਪੀੜ੍ਹੀ ਜਾ ਕੇ ਬਣਦਾ, ਇਹੋ ਜਿਹੀਆਂ ਮੱਝਾਂ ਵੀ ਦੂਜੀ ਤੀਜੀ ਪੀੜ੍ਹੀ ਜਾ ਕੇ ਬਣਦੀਆਂ।
ਹਾਂ, ਇੱਕ ਭਾਊ ਮਿਲਿਆ ਸੀ ਤੇ ਕਹਿੰਦਾ ਸੀ ਕਿ ਜੇ ਝੋਟੀ ਚੰਗੀ ਪਾਲਣੀ ਹੋਵੇ ਨਾ ਤੇ 2 ਸਾਲ ਲੱਗ ਜਾਂਦੇ ਆ ਉਹਨੂੰ, ਤਕਰੀਬਨ 2-2.5 ਲੱਖ ਖਵਾਉਣਾ ਪੈਂਦਾ, ਫੇਰ ਜਾ ਕੇ ਝੋਟੀ ਤਿਆਰ ਹੁੰਦੀ ਆ ਤੇ ਮੁੱਲ ਨਹੀਂ ਪੂਰਾ ਮਿਲਦਾ ਫੇਰ ਨਾ ਕੋ ਖਵਾ ਕੇ।
ਹਾਂਜੀ ਹਾਂਜੀ, ਲੱਗ ਜਾਂਦੇ, ਟਾਈਮ ਲੱਗ ਜਾਂਦਾ, ਆਉਣਾ ਪੈਂਦਾ। ਬਿਲਕੁਲ ਜੀ ਬਿਲਕੁਲ। ਮੈਂ ਨਾ ਇਹੋ ਜੀ ਮੈਂ ਤਾਂ ਭਾਜੀ 7-7 8-8 ਲੱਖ ਰੁਪਈਆ ਮੰਗਦੇ ਜੀ।
ਹਾਂਜੀ
ਕਿ ਇਹ ਤੋਂ ਵੱਡੇ ਕੱਦ ਤੇ ਮੁਸ਼ਕਲ ਹੀ ਆ ਮੈਨੂੰ ਵੀ ਜਾਪਦੇ, ਚਲੋ ਕਹਿ ਹੀ ਦਿੰਨੇ ਆਪਾਂ, ਇੰਨੇ ਲੱਖਾਂ ਵਾਲਾ ਕੰਮ ਆਪਾਂ ਕਰਨਾ ਹੀ ਨਹੀਂ,
ਜੀ ਜੀ ਜੀ। ਆਪਣੇ ਏਰੀਏ 'ਚ ਉਦਾਂ ਘੱਟ ਲੱਭਦੀਆਂ ਵਾ, ਹੈਗੀਆਂ ਜ਼ਰੂਰ ਵਾ, ਹੈਗੀਆਂ, ਸ਼ੌਕੀਨ ਵੀਰਾਂ ਨੇ ਰੱਖੀਆਂ ਵਾ ਉਹ ਜੀ।
ਬਹੁਤ ਘੱਟ। ਹਾਂਜੀ ਹੈਗੀਆਂ ਜ਼ਰੂਰ ਆ, ਪਰ ਇੰਨਾ ਵਜਨ, ਹਾਂਜੀ ਹਾਂਜੀ, ਇੰਨਾ ਵਜਨ ਲੱਭਣਾ ਥੋੜਾ ਜਿਹਾ ਚਲੋ ਔਖਾ।
ਹਾਂਜੀ,
ਆਪਾਂ ਉਹ ਕੰਮ ਨਹੀਂ ਕਰਨਾ ਲੱਖਾਂ 'ਚ। ਮੈਂ ਇੰਨਾ ਦੱਸ ਦੂੰ ਵੀ ਕਿੱਥੋਂ ਘੱਟ ਨਹੀਂ ਦੇਣੀ, ਪਰ ਮੁੱਲ ਕਰਨਾ ਦੇਣੀ ਆ, ਵੇਚਣੀ ਆ ਜਦੋਂ ਬੰਦਾ ਲਾਗੇ ਆ ਕੇ ਮੈਂ ਲਵੇ।
ਲਾਗੇ ਆਊਗਾ, ਆ ਕੇ ਸੌਦਾ ਕਰੇ ਹਨਾ।
ਹਾਂ, ਫੋਨ ਤੇ ਨਾ ਮੈਂ ਲਵੇ, ਫੋਨ ਤੇ ਤੇ ਚਲੋ ਆਪੋ ਆਪਣੀ ਸਮਝ ਹੋ ਜਾਂਦੀ ਆ।
ਹਾਂ, ਫੋਨ ਤੇ ਆਪੋ ਆਪਣੀ ਸਮਝ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਬਾਕੀ ਕਿੰਨਾ ਕੁ ਕਰ ਦੇਣਾ ਇਹਦਾ ਮੁੱਲ?
ਭਾਜੀ, ਨਾ ਇਹਦਾ 8 ਮੰਗਣਾ, ਨਾ ਇਹਦਾ 7 ਮੰਗਣਾ ਤੇ ਨਾ 6, 5 ਵੀ ਨਹੀਂ ਮੰਗਣਾ।
ਹਾਂ,
ਹੋਰ ਦੱਸੋ ਕੀ ਕਹਿੰਦੇ?
ਠੀਕ ਆ।
4 ਲੱਖ ਵੀ ਨਹੀਂ ਮੰਗਣਾ।
ਬਸ ਠੀਕ ਆ ਕਿ।
ਹਨਾ, 3.5 ਵੀ ਨਹੀਂ ਮੰਗਣਾ, ਹੋਰ ਦੱਸੋ ਕੀ ਕਹਿੰਦੇ?
ਹੈਂ।
ਹਾਂ, ਤੇ 7 ਲੱਖ ਦੇ ਇਦਾਂ ਦੀਆਂ ਮੱਝਾਂ ਦਾ 7-8 ਮੰਗਦੇ ਤੇ ਆਪਣੇ ਪਤਾ ਕੀ ਆਪਾਂ ਕੀ ਇਹਨੇ ਮੰਡੀ 'ਚ, ਨਹੀਂ ਯਾਰ ਮੱਝ ਚੰਗੀ ਅਗਲਾ ਤਾਂ ਹੀ ਮੰਗਣ ਡਿਆ।
ਜੀ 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 ਜੀ।
ਇੰਨੀ ਗੱਲ ਆਪਾਂ ਮਖੌਲ ਨਹੀਂ ਤੇ ਕੋਈ 70,000 ਵਾਲੀ ਮੱਝ ਦਾ ਕੋਈ ਲੱਖ ਮੰਗੇ ਨਾ, ਪਤਾ ਕੀ ਆਖੀਦਾ?
ਹਾਂਜੀ।
ਕਾਹਦੇ ਪੈਸੇ ਮੰਗਦਾ?
ਜੀ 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 ਜੀ।
ਇਦਾਂ ਕਹਿੰਦੇ ਆਪਾਂ ਭਾਜੀ, ਇਹਦਾ ਨਹੀਂ ਕੋਈ ਕਹੂਗਾ, ਤੁਸੀਂ ਜਿੰਨੇ ਮਰਜ਼ੀ ਮੰਗ ਲਿਓ, 3 ਦੇ ਅੰਦਰ ਮੈਂ ਦੇ ਦੂੰਗਾ ਭਾਜੀ।
ਤਿੰਨ ਦੇ ਅੰਦਰ ਹੋਣੀ।
ਹਾਂ, ਅੰਦਰ ਮੈਂ ਦਊਂਗਾ।
ਹੁਣ ਪਤਾ ਨਹੀਂ ਵੀ ਬਣਨੀ ਕਿੱਥੇ ਆ।
ਹਾਂ, ਉਹ ਚਲੋ ਲੈਣ ਵਾਲੇ ਦੀ ਮਰਜ਼ੀ ਜਾਂ ਸਾਡੇ ਘਰੋਂ।
ਮੌਕੇ ਤੇ ਸੌਦਾ ਬਣੂਗਾ ਇਹ।
ਮੈਂ ਨਾ ਜੇ ਕੋਈ ਆਪ ਇੰਨੀ ਗੱਲ ਆਖੂ ਵੀ ਤੂੰ 7 ਮੰਗਿਆ ਵੀ ਤੇ ਵਾਕਿਆ ਮੈਂ ਤਾਂ ਮੰਗਿਆ, ਪਰ ਤਿੰਨ ਦੇ ਅੰਦਰ ਮੈਂ ਦਊਂਗਾ ਜੀ।
ਤਿੰਨ ਦੇ ਅੰਦਰ।
ਬਾਹਰ ਨਹੀਂ ਦਊਂਗਾ, ਅੰਦਰ ਦਊਂਗਾ। <laughs>
ਆਹ ਵੇਖੋ, ਕਰੋ ਕੱਦ ਕਾਠ ਦਾ ਪੂਰਾ ਵੱਡਾ।
ਹਾਂ ਹਾਂ,
ਬਾਕੀ ਤਿੰਨ ਦੇ ਅੰਦਰ ਬਣੂਗੀ ਗੱਲ, ਪਤਾ ਨਹੀਂ ਵੀ ਕਿੱਥੇ ਬਣੇ।
ਪਰ ਭਾਜੀ ਇਹਦਾ 7 ਵੀ ਮੰਗ ਲਓ, ਕੋਈ ਆਂਦਾ ਨਹੀਂ ਕਹੂਗਾ, ਕੋਈ ਟੀਚਰ ਕਰੂ, ਕੋਈ ਨਹੀਂ ਕਰਦਾ।
ਮੰਡੀ ਦੇ ਵਿੱਚ ਇਹੋ ਜਿਹੀਆਂ ਮੱਝਾਂ ਤਕਰੀਬਨ ਵਿਕਦੀਆਂ ਵਾ।
ਕਿਤੇ ਮੇਰੇ ਕੋਈ ਮੰਡੀ ਵਾਲਾ ਬੰਦਾ ਆਇਆ, ਮੈਂ ਉਹਨੂੰ ਪੁੱਛ ਲਿਆ, ਮੈਂ ਕਿੰਨੇ ਦੀ ਵਿਕੂ? ਕਹਿੰਦਾ ਯਾਰ ਏਡੀ ਮੈਂ ਵੇਖੀ ਪਹਿਲੀ ਨਹੀਂ।
ਠੀਕ ਠੀਕ ਆ।
ਮੈਂ ਚਲੋ ਹੋਣਗੀਆਂ, ਹੁੰਦੀਆਂ ਵਾ ਲੋਕਾਂ ਕੋਲ, ਇਹ ਨਹੀਂ ਕੋਈ ਮਖੌਲ ਕਰੇ ਤੇ ਕੋਈ ਹੈਗੀਆਂ ਉਹਦੇ ਕੋਲ ਹੈਗੀਆਂ, ਪਰ ਇਹ ਰੇਟ 'ਚ ਨਹੀਂ ਮਿਲੂਗੀ।
ਹਾਂਜੀ ਹਾਂ ਹਾਂਜੀ ਹਾਂਜੀ।
ਹਾਂ, ਇਹ ਰੇਟ 'ਚ ਨਹੀਂ ਮਿਲੂਗੀ, ਮਿਲੂਗੀ ਜ਼ਰੂਰ।
ਰੇਟ 'ਚ ਇਹ ਰੇਟ ਨਹੀਂ ਮਿਲੂਗਾ। ਮਿਲੂਗੀ ਜ਼ਰੂਰ।
5-7 ਲੱਖ ਰੁਪਈਆ ਲਾ ਕੇ ਕੋਈ ਚਲੋ ਦੁਨੀਆ ਤੋਂ ਨਿਆਰਾ ਮਾਲ ਬੈਠਾ ਵਾ।
ਬਾਕੀ ਸਫਾਈਆਂ ਆਹ ਵੇਖੋ, ਨਾੜਾਂ ਚੈੱਕ ਕਰ ਲਓ ਸਾਰੇ ਸਰੀਰ ਦੇ ਉੱਤੇ।
ਹਾਂ ਹਾਂਜੀ ਹਾਂਜੀ,
ਆਹ ਵੇਖੋ ਜੀ, ਥਣ ਕਿੱਡਾ ਸੋਹਣਾ ਲੱਗਾ ਇਹਨੂੰ।
ਚਵਾਈ ਬਹੁਤੀ ਪੋਲੀ ਜੇ ਭਾਜੀ।
ਚਵਾਈ ਵੀ ਚੰਗੀ ਸੋਹਣੀ ਜੀ।
ਹਾਂ, ਬਹੁਤ ਹੀ ਜ਼ਿਆਦਾ ਪੋਲੀ, ਥੋੜੀ ਨਹੀਂ ਪੋਲੀ, ਬਹੁਤ ਹੀ ਪੋਲੀ।
ਬਾਕੀ ਹੈ ਵੀ ਸੋਹਣੀ ਸੁਨੱਖੀ, ਰੰਗ ਬਾਜ, ਕੱਲੀ ਪੂਛ ਹੀ ਚਿੱਟੀ ਆ।
ਉਹ ਸੀ ਚਿੱਟੀ ਮਾੜੀ ਜੀ, ਇੰਨੀ ਕਿ 3 ਇੰਚ ਆਉਂਦੀ ਨਹੀਂ ਮੋਹਰਾ।
ਹੈ। ਹਾਂਜੀ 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 ਹਾਂਜੀ। ਪਿਓਰ ਆ ਕੇ ਨਸਲ ਆ।
ਹਾਂਜੀ, ਜਾਤ ਪੂਰੀ।
ਬਾਕੀ ਇੱਕ ਹੱਡੀ ਉੱਚੀ ਕਹਿ ਦਿੰਦੇ ਵੀ ਦੁੱਧ ਚੰਗਾ ਦਿੰਦੀ ਆ, ਹਨਾ।
ਮੈਂ ਨਾ ਚਲੋ ਮੈਨੂੰ ਵੀ ਆਪ ਨੂੰ ਇਹ ਨਹੀਂ ਵੀ ਮੈਨੂੰ ਆਪ ਨਾ ਵੀ ਜੀ ਕਰਦਾ ਘਰ ਰੱਖਣ ਨੂੰ, ਪਰ ਫਿਰ ਆਖੀਦਾ ਨਹੀਂ ਯਾਰ ਵਪਾਰ ਲੈਣੇ ਆ ਵੀ ਚੱਲਣ ਦੀ ਹੈ, ਨਹੀਂ ਤੇ ਇਹੋ ਜਿਹੀ ਮੈਂ ਤੇ ਜਦੋਂ ਵੇਖੀਦਾ ਮੱਝ ਆਖੀਦਾ ਘਰੇ ਰੱਖ ਲਈ ਨਾ ਹੀ ਵੇਚੀ ਜਾ।
ਨਹੀਂ ਸੋਹਣੀ ਲੱਗਦੀ, ਵੇਖਣ ਜ਼ਰੂਰ ਆਇਓ ਜੇ ਵੀ ਵੀਰ ਨੇ ਕਿਸੇ ਨੇ ਖਰੀਦਣੀ ਨਾ ਵੀ ਵੇਖਣ ਜ਼ਰੂਰ ਆਇਓ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਮੇਰੇ ਭਰਾ ਵੇਖਣ ਜ਼ਰੂਰ, ਲਾਗੇ ਲਾਗੇ ਵਾਲੇ ਦੂਰ ਵਾਲਾ ਭਰਾ ਵੀ ਆਵੇ, ਚਲੋ ਫੋਨ ਤੇ ਪੁੱਛ ਲਵੇ ਵੀ ਮੈਂ ਕੋਲ ਆ ਜਾਂ ਨਹੀਂ ਕੋਲ।
ਫੁਲਕਾਰੀਆਂ ਪਾ ਦੇ ਇੱਕ ਵਾਰ ਫੇਰ, ਹੈ ਦਿਖਾ ਦੇ ਇੱਕ ਵਾਰ ਫੇਰ।
<laughs> ਬੜੀ ਯਾਰ ਹੁਣਕਾਰੀ ਭਰਾ ਮਖੌਲ ਬੜਾ ਕਰਦੇ ਹੋਣਗੇ। ਐਨਕਾਂ ਵੀ ਲਾ ਲਾ।
ਨਾ ਕੋਈ ਗੱਲ ਨੀ, ਮਖੌਲ ਲਾ ਐਨਕਾਂ ਕੇ ਕਰਨੀ। ਹੋਰ ਕੋਈ ਗੱਲਬਾਤ ਸੁਣਾ ਦੇ ਜੇ ਕੋਈ ਸੁਣਾਉਣੀ ਤੇ।
ਗੱਲ ਏਦਾਂ ਹੀ ਆ, ਗੱਲ ਚੋਂ ਗੱਲ ਨਿਕਲ ਜੇ ਤੇ ਨਿਕਲ ਆਉਂਦੀ ਆ ਏਦਾਂ ਤੇ ਹੁਣ।
ਠੀਕ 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 ਆ, ਸਹੀ ਹੈ।
ਹਾਂਜੀ, ਚਲੋ ਭਰਾਵਾਂ ਨਾਲ ਲੱਗੇ ਰਹੀਦਾ, ਕੱਲ ਵੀ ਹੱਸਦੇ ਹੁੱਸਦੇ, ਚਲ ਏਦਾਂ ਟਾਈਮ ਪਾਸ ਹੋ ਜੇ ਭਾਜੀ, ਹੋਰ ਕੀ ਚਾਹੀਦਾ।
ਹਾਂਜੀ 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 ਹਾਂਜੀ। ਇਹ ਆ ਕਿ ਜਦੋਂ ਵੀਡੀਓ ਪੈ ਜਾਂਦੀ ਹੈ ਨਾ, ਜਿਹੜੇ ਵੀਰ ਦੀ ਵੀਡੀਓ ਪੈਂਦੀ ਆ ਉਹਦਾ 2-3 ਦਿਨ ਦਿਲ ਲੱਗਾ ਰਹਿੰਦਾ ਵਾ।
ਵੇਖੋ ਹਾਂਜੀ ਹਾਂਜੀ, ਇਹੋ ਗੱਲ ਆਂਦੇ ਆਂਦੇ ਯਾਰ ਤੇਰੇ ਗੱਲਾਂ ਤੋਂ ਬੜਾ ਸਵਾਦ ਆਉਂਦਾ। ਮੈਂ ਸਾਡੇ ਕੋਲ ਹੈ ਹੀ ਗੱਲਾਂ ਵਾ, ਸਾਡੇ ਕੋਲ ਕੀ ਆ।
ਹਾਂਜੀ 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 ਹਾਂਜੀ। ਚਲੋ ਕੋਈ ਗੱਲ
ਹਾਂਜੀ, ਬਾਕੀ ਇੱਕ ਗੱਲ ਦੀ ਭਾਜੀ ਗਰੰਟੀ ਆ, ਕਮੈਂਟ ਜ਼ਰੂਰ ਕਰਿਓ।
ਜੀ।
ਇੱਥੋਂ ਜਿਹਨੇ ਵੇਖੋ ਕਿੰਨਾ ਮਾਲ ਆਪਾਂ ਕਿੰਨੀ ਵੀਡੀਓ ਪਾਈ, ਲੋਕ ਇੱਕ ਵੀਡੀਓ 'ਚ ਧੋਖਾ ਕਰਦੇ, ਦੋ 'ਚ ਕਰਦੇ ਆ।
ਹਾਂਜੀ।
ਆਪਾਂ ਜਿੰਨੀਆਂ ਵੀਡੀਓ ਪਾਈਆਂ, ਕੋਈ ਭਰਾ ਫੋਨ ਤੇ ਇੰਨੀ ਗੱਲ ਕਹਦੇ ਵੀ ਜੋ ਦੱਸਿਆ ਨਹੀਂ ਨਿਕਲਿਆ, ਜ਼ਰੂਰ ਕਵੇ।
ਹੁਣ ਤੱਕ ਆਪਾਂ 7 8 ਵੀਡੀਓ ਪਾਈਆਂ ਹੋਈਆਂ 100।
ਨਹੀਂ ਤੇ ਇੰਨਾ ਨਹੀਂ ਜੇ ਕਿਸੇ 'ਚ, ਮੈਂ ਨਹੀਂ ਜੇ ਕਿਸੇ ਦਾ ਮਾੜਾ ਕਿਸੇ ਨੂੰ ਨਹੀਂ ਆਂਦਾ, ਪਰ ਇੰਨਾ ਨਹੀਂ ਜੇ ਕੋਈ ਵੀਡੀਓ 'ਚ ਇਹ ਗੱਲ ਆਂਦਾ ਵੀ ਤੁਸੀਂ ਵੀਡੀਓ ਦੇ ਵਿੱਚੋਂ ਮਾਲ ਖੜਿਆ ਤੇ ਕਮੈਂਟ ਜ਼ਰੂਰ ਕਰਿਓ ਗਲਤ ਗਲਤ ਗਈ ਤੇ ਸਹੀ ਗਈ ਦਾ ਵੀ ਕਰਿਓ, ਗਲਤ ਦਾ ਵੀ ਕਰਿਓ।
ਹਾਂਜੀ। ਜੀ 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 ਜੀ। ਹਾਂਜੀ
ਉਹਦੇ 'ਚ ਜੇ ਸਹੀ ਗਈ ਤੇ ਉਹ 'ਚ ਸਾਡਾ ਵੀ ਮਾਣ ਵੱਧਦਾ, ਤੇ ਜੇ ਗਲਤ ਗਈ ਤੁਸੀਂ ਵੀਡੀਓ ਬੋਲਦੇ ਜਾਂ ਲਿਖ ਕੇ ਪਾਉਂਦੇ ਜੋ, ਉਹ ਤੁਹਾਡੀ ਬਦਨਾਮੀ ਵੀ ਹੁੰਦੀ।
ਹਾਂਜੀ ਹਾਂਜੀ ਹਾਂਜੀ
ਪਰ ਜੇ ਮੇਰੇ ਘਰੋਂ ਗਲਤ ਗਈ ਆ ਜ਼ਰੂਰ ਫੋਨ ਕਰਿਓ ਜਾਂ ਕਮੈਂਟ ਵੀ ਕਰਿਓ।
ਹਾਂਜੀ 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 ਠੀਕ ਆ।
ਆਪਾਂ ਉਹ ਕੰਮ ਕਰਦੇ ਨਹੀਂ ਭਾਜੀ।
ਹਾਂਜੀ
ਹਾਂ ਤਾਂ ਰੱਬ ਦਾ ਕੀਤਾ ਹੋ ਜੇ ਆਪਾਂ ਆਂਦੇ ਨਹੀਂ, ਢਿੱਲਾ ਮੱਠਾ ਡੰਗਰ ਕਿਸੇ ਦੇ ਘਰ ਹੋ ਜੇ ਉਹਦੀ ਆਪਾਂ ਸਹੁੰ ਨਹੀਂ ਦਿੰਦੇ।
ਬਿਲਕੁਲ ਜੀ ਬਿਲਕੁਲ ਜੀ।
ਆਪਣੇ ਘਰੋਂ ਆਪਾਂ ਜੋ ਦੱਸਿਆ ਉਹ ਕਹਿ ਕੇ ਜੋ ਕਿਹਾ ਵਾ ਉਹ ਕਰਕੇ ਦੇਵਾਂਗੇ।
ਹਾਂਜੀ ਜੀ ਜੀ ਜੀ।
ਹਾਂ, ਇਹ ਗੱਲ ਜ਼ਰੂਰ ਕਰਨੀ ਸੀ।
ਠੀਕ ਹੈ ਜੀ।
ਬਾਕੀ ਚਲੋ ਕੋਈ ਨਹੀਂ, ਬਾਕੀ ਭਰਾਵਾਂ ਦੇ ਸਿਰ ਤੇ ਜਿੱਦਾਂ ਵੀ ਚੱਲੀ ਜਾਂਦਾ।
ਵੀਰ ਨੂੰ ਫੋਨ ਕਰ ਲਿਓ ਤੇ ਵੀਡੀਓ ਕਰ ਦਿਓ ਸ਼ੇਅਰ। ਤੇ ਇਹ ਤੇ ਅੱਜ ਦਾ ਮਾਲ ਆ ਵੀ ਹੋ ਸਕਦਾ ਸ਼ਾਮ ਤੱਕ ਹੋਰ ਆ ਜੇ।
ਹੈਗੀਆਂ ਸੀ ਸਵੇਰੇ ਦੋ ਹੈਗੀਆਂ, ਚਲੋ
ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਦੋਂ ਮਰਜ਼ੀ ਫੋਨ ਕਰੋ, ਜਦੋਂ ਮਰਜ਼ੀ ਆਓ, ਇੱਕ ਦੋ ਪੀਸ ਤੁਹਾਨੂੰ ਮਿਲ ਹੀ ਜਾਣਾ।
ਆਹ ਮੱਝ ਤੇ ਮੈਂ ਲਕਾਲੀ ਪਰਾਂ ਦੇ ਪਰਾਂ ਬੰਨਤੀ, ਮੈਂ ਦੂਜੀਆਂ ਚੰਗੀਆਂ ਲੱਗਦੀਆਂ ਯਾਰ।
ਠੀਕ ਆ, ਸਹੀ ਆ।
ਹਾਂਜੀ, ਜ਼ਰੂਰ ਵੀਰ ਜੀ, ਭਰਾ ਬਣ ਕੇ ਜ਼ਰੂਰ ਭਰਾ ਦੇ ਘਰੇ ਆਇਓ। ਲੈਣੀ ਖਰੀਦਣੀ ਨਾ ਖਰੀਦਣੀ ਮੈਂ ਨਹੀਂ ਆਂਦਾ ਮੱਝਾਂ ਖਰੀਦ ਲਓ, ਕੋਈ ਓਦਾਂ ਜ਼ਰੂਰ ਭਰਾ ਕੋਲ ਜ਼ਰੂਰ ਆਇਓ, ਮਿਲ ਕੇ ਜ਼ਰੂਰ ਜਾਇਓ।
ਮਿਲ ਕੇ ਜ਼ਰੂਰ ਜਾਓ। ਵੀਡੀਓ ਕਰ ਦਿਓ ਸ਼ੇਅਰ ਜੀ।
ਭਰਾਵਾਂ ਨਾਲ ਹੀ ਸਰਕਲ ਬਣਨਾ। ਠੀਕ ਹੈ ਵੀਰ ਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਵੀਰ ਜੀ।